ਮੈਂ ਕਿਹਾ ਚਿੱਤਾ ਹੀ ਨਾ ਹੋਵੇ ਸਾਲਾ।
ਸੁਣ ਲਾ ਗੱਲ ਚਿੱਤੇ ਦੀ ਵੀ।
ਹਾਂ।
ਮੈਂ ਚਿੱਤਾ ਦੇ ਚਿੱਤਾ ਨਹੀਂ ਹੈਗਾ, ਮੈਂ ਦੇਖਿਆ, ਮੈਂ ਖੁਦ ਦੇਖਿਆ ਆਪਣੀਆਂ ਅੱਖਾਂ ਦੇ ਨਾਲ, ਜਿਕਣੀ ਦੂਰ ਆਮ ਚੀਰ ਇੰਨੀ ਕੁ ਦੂਰ, ਇੰਨੀ ਦੂਰ ਤਾਂ ਮੇਰੇ ਤੇ ਬਚਾ ਹੈ, ਬਚਾ।
ਹਾਂ। ਅੱਛਾ। ਹੈ। ਬਚਾ ਹੈ।
ਹਾਂ।
ਅੱਛਾ।
ਤੇ ਮੈਂ ਦੇਖਿਆ ਦਰਸ਼ਨ ਦੇ ਉੱਤੇ ਚਵੱਚੇ ਦੇ ਉੱਪਰ ਬੈਠਾ ਪਹੀ ਦੇ ਵਿੱਚ।
ਅੱਛਾ।
ਮੈਂ ਕਹੀ ਗਿਆ, ਮੈਂ ਬਿੱਲੀ ਆ ਸਾਲੀ।
ਬਿੱਲੀ ਵਰਗੇ ਹੁੰਦਾ ਇਹ।
ਹਾਂ, ਚਿੱਤ ਮੇ ਚਿੱਤ ਲਾ ਜਾ ਬਿੱਲੀ।
ਹਾਂ।
ਮੈਂ ਕਿਹਾ ਬਿੱਲੀ ਆ ਇਹ।
ਭਾਈ ਹੈਗਾ ਫਿਰ।
ਹਾਂ।
ਫਿਰ ਮੈਂ ਕਿਹਾ ਸਾਲਾ ਬਿੱਲਾ ਕਿੱਡਾ ਬੜਾ ਆ ਗਿਆ ਇਹ।
ਹਾਂ।
ਤੇ ਮੈਂ ਗਾਹਾਂ ਜਾ ਕੇ ਮੈਂ ਰੇੜਾ ਰੋਕਿਆ, ਥੱਲੇ ਉਤਰ ਆਇਆ, ਮੈਨੂੰ ਦੇਖ ਕੇ ਛਾਲ ਮਾਰੀ ਉਹਨੇ ਥੱਲੇ ਨੂੰ।
ਹਾਂ। ਹਾਂ। ਅੱਛਾ।
ਮੈਂ ਕਿਹਾ ਬਿੱਲੀ ਭੈਣ ਚ ਪੂੰਛ ਗੱਡੀ ਲੰਬੀ ਆ ਉਹ ਹੈਂ।
ਹਾਂ।
ਮੈਂ ਇਹ ਸਾਲਾ ਬਿੱਲੀ ਨਹੀਂ ਹੈਗੀ ਇਹ, ਇਹਦਾ ਹੋਰ ਜਾਨਵਰ ਆ
ਹਾਂ। ਹਾਂ।
ਹੈਂ।
ਹਾਂ।
ਮੈਨੂੰ ਦੇਖ ਕੇ ਜੀ ਖਾਲੇ ਖਾਲ ਪੈ ਗਿਆ ਐਨ ਟੌਰ ਨਾਲ।
ਐ ਟੌਰ ਨਾਲ।
ਮੇਰੇ ਪੇ ਕੁਛ ਨਹੀਂ ਉਹਨੇ ਬਾਹਰ ਕਰਿਆ, ਨਾ ਮੈਨੂੰ ਉਹਨੇ ਕੁਛ।
ਅੱਛਾ।
ਖਾਲੇ ਖਾਲ ਪੈ ਕੇ ਲੰਘ ਗਿਆ, ਮੈਂ ਆਪਣਾ ਗਾਹਾਂ ਲੰਘ ਗਿਆ। ਨਾ ਮੈਨੂੰ ਪਤਾ ਤਾਂ ਵੀ ਜਾਨਵਰ ਆ, ਨਾ ਮੈਨੂੰ ਪਤਾ ਬਿੱਲਾ ਹੈ, ਨਾ ਪਤਾ ਬਿੱਲੀ ਹੈ। ਸਮਝਿਆ ਕਿ ਨਹੀਂ?
ਫਿਰ ਉਹੀ ਚੀਜ਼ ਹੈ।
ਹਾਂ, ਆਇਆ ਹੁਣ ਦੀ ਗੱਲ ਆ, ਪਰਸੋਂ ਚੌਥੇ ਜੀ ਮੈਂ ਘਰਾਂ ਆ ਕੇ ਦੱਸਿਆ।
ਉਹੀ ਆ। ਪਰਸੋਂ ਚੌਥੇ ਦੀ ਇਹਨਾਂ ਨੂੰ ਮੈਂ ਕਿਹਾ ਤਾਂ ਪਰਸੋਂ ਚੌਥੇ ਮੈਂ ਦੱਸਤਾ ਤੇ ਇਹਨਾਂ ਨੂੰ।
ਸੁਣ ਲੈ ਗੱਲ, ਮੈਂ ਘਰੋਂ ਮੈਂ ਸੁਣ ਲੈ ਗੱਲ।
ਹਾਂ।
ਉਹਦੇ ਬਾਅਦ ਜਦੋਂ ਮੀਂਹ ਪਿਆ, ਉਦਣ ਰਾਤ ਨੂੰ ਮੈਂ ਬਾਹਰ ਨਿਕਲਿਆ ਸਾਫ਼ ਕਰਨ, ਤਾਂ ਇਹ ਜੀ ਜਾਨਵਰ ਸਾਡੇ ਅੰਦਰ ਬੈਠਾ, ਅੰਦਰ ਸਾਡੇ ਇੱਥੇ ਘਰਾਂ।
ਹਾਂ। ਹਾਂ।
ਮੈਂ ਗਿਆ, ਗੱਡੀ ਦੇ ਥੱਲੇ ਵੜ ਗਿਆ ਜਾ ਕੇ,
ਅੱਛਾ।
ਗੱਡੀ ਦੇ ਥੱਲੇ ਵੜ ਗਿਆ ਜਾ ਕੇ। ਤੇ ਮੈਂ ਫਿਰ ਲੈ ਆਵਾਂ ਬਿੱਟੂ ਆਈ ਉਰੇ ਆਇਆ ਕੁੱਤੇ ਨੂੰ ਤਾਂ ਮੇਰੇ ਮਗਰੇ ਮਗਰ।
ਹਾਂ।
ਮੈਂ ਮਾੜੀ ਜਿਹੀ ਗੱਡੀ ਪਰ ਪੈਰ ਮਾਰਿਆ, ਕੁੱਤੇ ਦੇ ਮੂਹਰੇ ਨੂੰ ਗਿਆ ਦੌੜ ਕੇ।
ਹਾਂ। ਹਾਂ।
ਕੁੱਤਾ ਕਦੇ ਕੰਧ ਪਰ ਨੂੰ ਉੱਧਰ ਛਾਲ ਮਾਰੇ, ਕਦੇ ਉੱਧਰ ਨੂੰ ਮਾਰੇ।
ਛਾਲ ਮਾਰ ਗਿਆ ਉੱਥੇ ਨੂੰ। ਉਹ ਕੰਧ ਨੀਵੀਂ ਹੋ ਨਾ।
ਹਾਂ, ਛਾਲ ਮਾਰ ਗਿਆ, ਪਾਰ ਛਾਲ ਸੁਣਦਾ, ਪਾਰ ਛਾਲ ਮਾਰ ਗਿਆ ਕੰਧ ਤੇ, ਕੱਲੂਆਂ ਦੇ ਉੱਪਰ ਚੜ ਗਿਆ ਉੱਥੇ।
ਹਾਂ।
ਕੱਲੂ ਨਹੀਂ ਜਦੇ ਬਾਹਰ ਨਿਕਲੇ।
ਅੱਛਾ ਜੀ।
ਹਾਂ, ਕੱਲੂਆਂ ਦੇ ਵਿਹੜੇ 'ਚ ਚਲੇ ਗਿਆ।
ਉਹ ਸ- ਸਵੇਰ ਦਾ ਟਾਈਮ ਆ ਉਹ ਫਿਰ।
ਕੱਲੂਆਂ ਨੂੰ, ਅੱਛਾ, ਕੱਲੂਆਂ ਨੂੰ ਪੁੱਛ ਵੀ ਲਿਓ ਚਾਹੇ।
ਸਵੇਰ ਦਾ ਟਾਈਮ ਹੋਊਗਾ ਤੜਕੇ ਜਿਹਦਾ।
ਨਹੀਂ ਨਹੀਂ ਨਹੀਂ, ਇਹ ਰਾਤ ਦਾ ਟਾਈਮ ਤਾਂ ਕੋਈ ਦਸ ਕੁ ਵਜੇ ਹੋਏ ਤੇ।
ਹਾਂ। ਫੇਰ ਤੁਹਾਨੂੰ ਮੰਨਦੇ ਨਹੀਂ ਗੱਲ।
ਇਹਨੇ ਸਵੇਰੇ ਦੇਖਿਆ ਸਾਜਰੇ, ਕਹਿੰਦਾ ਮੈਂ,
ਤੁਸੀਂ ਫਿਰ ਸਵੇਰੇ ਇੱਥੇ ਹੀ ਘੁੰਮਦਾ ਹੋਊਗਾ ਫਿਰ ਉਹ।
ਕਹਿੰਦਾ ਗਲੀ 'ਚ ਤਾਂ, ਕਹਿੰਦਾ ਗੇਟ ਦੇ ਥੱਲੇ ਲੰਘਿਆ।
ਹਾਂ, ਹੋਊਗਾ ਉਦਣੇ ਵੀ ਗਲੀ ਵਿੱਚ ਹੋਊਗਾ ਫਿਰ।
ਇਹ ਤਾਂ ਮੇਰੀ ਮੰਨਦੇ ਨਹੀਂ ਤੇ ਗੱਲ।
ਬਚਿਆ ਹੀ ਆ ਫਿਰ ਕੋਈ ਆ।
ਹਾਂ
ਉਦੋਂ ਸ਼ਾਮ ਨੂੰ ਲੌਸਮੈਂਟ ਹੋਈ ਆ ਉੱਥੇ ਉੱਥੇ ਬੰਦੇ ਨੇ ਦੇਖਿਆ ਮੰਡ 'ਚ।
ਹਾਂ, ਨਹੀਂ ਇਹ ਬਚੇ ਜੇ ਕਈ ਆ, ਬਚੇ ਜੇ।
ਬਜੇ ਕਈ ਆ ਕਹਿੰਦੇ।
ਹਾਂ, ਬਚੇ ਆ ਕਈ ਆ ਇਹ।
ਬਾਹਰ ਬਿੱਲਾ ਤਾਂ ਨਹੀਂ ਖੜਾ ਹੈਗਾ ਕਿਤੇ।
ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ। ਪਹਿਲਾਂ ਤਾਂ ਅੱਜ ਬਾਈ ਪੁੱਜੇ ਆ ਜਗਦੀਪ ਦੇ ਆ ਘਰ ਆ, ਘਰ ਦੇ ਸਾਹਮਣੇ ਬਾੜਾ। ਅੱਜ ਪੁੱਜੇ ਬਾੜੇ 'ਚ, ਉਹ ਦੇ ਬਾਈ ਖੁਸ਼ ਹੋਈ ਖੜਾ ਵੀ ਅੱਜ ਸਾਨੂੰ ਮੁਆਇਆ ਕਰਾਉਂਦੇ। ਇਹ ਬੰਦਾ ਪਾ ਰਿਹਾ ਮਕਾਨ ਡੰਗਰਾਂ ਵਾਸਤੇ। ਆਹ ਦੇ ਬਾਈ ਪੁੱਜ ਗਏ, ਪੁੱਜ ਗਏ ਬਾਈ ਬੰਦੇ।
ਸਤਿ ਸ਼੍ਰੀ ਅਕਾਲ ਜੀ।
ਸ਼ੁਕਰ ਆ, ਚਾਰ ਦਿਨ ਦਾ ਸ਼ੌਂਕ ਆ, ਹਲੇ ਚੱਲਦਾ ਹੈਗਾ, ਹਲੇ ਚੱਲਦਾ ਚੱਲਦਾ, ਹਲੇ ਸ਼ੌਂਕ ਨੂੰ ਚੱਲਦਾ।
ਚਾਰ ਦਿਨ ਦਾ
ਮੰਡ ਨੂੰ ਜਾਣੇ ਫਿਰਦਾ ਸਾਈਕਲ ਪਰੇ।
ਸਾਈਕਲ ਪਰ
ਹਾਂ,
ਕੱਲਾ ਹੀ ਜਾਈਗਾ। ਨਹੀਂ,
ਨਾਲ ਹੀ ਤੇ ਇੱਕ ਮੋਟਰਸਾਈਕਲ ਜਾਊਗਾ ਖਾਲੀ ਲੈ ਕੇ ਵੀ ਹੁਣ ਉਧਰ ਤੇ।
ਬਾਕੀ ਮਿਲੋ ਪੰਮੇ ਨੂੰ ਭਾਈ, ਪੰਮੇ ਲੋ ਪੰਮੇ ਸਕੂਟਰੀ ਨੂੰ।
ਹਾਂਜੀ ਹਾਂਜੀ।
ਇਹਦਾ ਰੰਗ ਬੌਖਾ ਕਢਾਇਆ ਬਾਈ, ਇਹ ਮਿਲਦਾ ਨਹੀਂ ਤਾਂ ਕਿਤੇ ਤੇ। ਸਪੈਸ਼ਲ ਡੇਢ ਲੱਖ ਰੁਪਏ ਫਾਲਤੂ ਦਿੱਤਾ ਰੰਗ ਵਾਸਤੇ, ਤਾਂ ਮਿਲਿਆ ਇਹ। ਹੋਰ ਬਾਈ ਟਰੈਕਟਰ ਵਧੀਆ ਚੱਲਦਾ, ਮਾਰਦਾ ਛਾਲਾ
ਹੋਰ ਠੀਕ ਆ।
ਜੀ ਬੈਂਪਰ ਲਵਾ ਦਿੰਦੇ ਆ ਇਹਨੂੰ ਜੀਰੀ ਜੀ ਵੱਢ ਕੇ ਟਰੈਕਟਰ ਨੂੰ
ਕਾਹਨੂੰ ਕਾਹਨੂੰ ਸਾਈਕਲ ਨੂੰ ਕਿਆ ਲਵਾ ਦਿੰਦੇ?
ਟਰੈਕਟਰ ਨਾਲ। ਇਹਨੇ ਇਹਨੇ
ਬੰਪਰ।
ਮਹਾ ਕਿਤੇ ਸਾਈਕਲ ਨੂੰ ਕਹਿੰਦਾ ਬੈਟਰੀ ਲਵਾ ਦਿੰਦੇ।
ਵੇਚਣਾ ਵੇਚਣਾ ਇਹਨੇ,
ਅੱਛਾ।
ਨਹੀਂ ਨਹੀਂ, ਹੁਣ ਨਹੀਂ ਵੇਚਣਾ ਉਹਨੂੰ, ਵੇਟ ਪਾਉਣੇ ਆ। ਆਏ ਤਾਂ ਜੇ ਵੇਚਣਾ ਲਾ ਲੂਗਾ ਇੱਧਰ, ਕੋਈ ਚੱਕਰ ਨਹੀਂ।
ਜਿਹੜਾ ਜੌਂਡੀਅਰ ਵਾਲਾ
ਇਹਨੇ ਵੇਚਣਾ ਵੀ ਕੋਈ ਘਰ ਚ ਸਰਦੀ ਏ।
ਹੂੰ ਕਿਹੜਾ ਕਿਹੜਾ ਵੇਚਣਾ ਹੈ?
ਵੈਸੇ ਲਾਜੇ ਵਧੀਆ
ਉਹ ਜਿਹੜਾ ਲਵਾ ਕੇ ਲਿਆਇਆ
ਉੱਪਰ ਵਾਲਾ
ਫੁੱਫੜ ਵਾਲਾ
ਜੌਂਡੀਅਰ ਵੇਚਣਾ?
ਨਾ ਨਾ ਉਹ ਤਾਂ ਬੰਪਰ
ਪੈਂਪਰ ਵੇਚਣਾ, ਬੰਪਰ।
ਕਿਹੜਾ ਬਲੈਕ ਯੈਲੋ ਹੈ ਕਾਲਾ?
ਹਾਂ,
ਕਾਹਦੇ?
ਦੂਏ ਵੇਟ ਪਾਉਣੇ ਆ।
ਉਹ ਵੇਟ ਪਾਉਣੇ ਉਹਨਾਂ ਕੋਲ ਆ ਕੇ ਸੁਪਰ ਹਿੱਟ ਕਰਕੇ।
ਅੱਛਾ, ਸੁਪਰ ਸੀਡਰ ਕਰਕੇ ਤਾਂ ਵੇਟ ਚਾਹੀਦੇ ਆ। ਚੱਲ ਜੇ ਵੇਚਣਾ ਫਿਰ ਮੈਂ ਲਵਾ ਲੈਂਦਾ।
ਦੇਖ ਲੈ, ਨਜ਼ਾਰਾ ਆ ਜਾਣਾ।
ਹੋਰ ਕਿਆ, ਆਹੋ ਠੀਕ ਆ, ਫਿਰ ਲਵਾ ਲਾਂਗੇ।
ਚੀਜ਼ ਚੀਜ਼ ਤਾਂ ਵਧੀਆ, ਇਹਦਾ ਵੀ ਫਾਇਦਾ ਘਰੇ ਵੇਚ ਜੂਗਾ, ਤੇਰਾ ਹੀ ਫਾਇਦਾ, ਥੋੜਾ ਘੱਟ ਰੇਟ ਮਿਲ ਜੂਗਾ।
ਇਹ ਲੈ ਕੋਈ ਉਧਰ ਰਹੂਗਾ ਹੀ ਨਹੀਂ, ਚੋਰੀ ਨਾ ਕਰਾ ਦਿਓ ਸਾਰੇ ਇੱਧਰ ਆ ਕੇ।
ਸਤਿ ਸ੍ਰੀ ਅਕਾਲ ਜੀ।
ਹੈਂ,
ਹਾਂ, ਜਿਹਦੀ ਛੇਲੀਆਂ ਵੀ ਰੱਖੀਆਂ ਹੋਈਆਂ।
ਸਾਰਾ ਕੁਝ ਆ।
ਇੱਕੇ ਪੀਸ ਆ ਕਿ ਹੋਰ ਵੀ ਆ?
ਇੱਕੋ ਆ, ਤਿੰਨ ਤੀਆਂ ਪਹਿਲਾਂ ਦੇ।
ਰਾਤ ਨੂੰ ਉਰੀ ਹੁੰਦਾ ਹੈ ਪੀਸ?
ਇਹਨੂੰ ਉਧਰ ਬੰਨ, ਇਹਨੂੰ ਉਧਰ ਬੰਨੇ ਕਰ।
ਉਹ ਹੋਰ ਕਦੇ ਰਾਤ ਨੂੰ ਤੇਂਦੂਆ ਫੜ ਲੈ ਜਾਵੇ ਜਿਹੜਾ ਬਾਈ ਨੂੰ ਦਿਖਿਆ ਤਾਂ।
ਨਾ ਤੇਰੇ ਗਲ ਪੈ ਜਾਣਾ। ਨਾ ਰਾਤ ਨੂੰ ਤੇ ਦੇ ਤੂੰ
ਜੱਗੇ ਦੇ ਬਾਪੂ ਜੱਗਾ ਆਇਆ ਹੋਇਆ ਤਾਂ ਦੁਪਹਿਰੇ ਮੋਟਰ 'ਤੇ, ਕਹਿੰਦਾ ਮੇਰੇ ਇੱਕ ਕਹਿੰਦਾ ਨਗ ਨਹੀਂ ਲੱਭਦਾ।
ਲੈ
ਕਿਆ ਹਲੇ ਕਿ ਤੈਨੂੰ
ਮਾਂ ਕਿੰਨਾ ਕਾ ਏਡਾ ਸਾਰਾ ਕਿੱਥੇ ਇੱਕ ਨਗ ਹੋ ਗਿਆ।
ਜਗਦੀਪ ਦੇਖ ਭਾਈ, ਤੈਨੂੰ ਬਾਹਰ ਨਹੀਂ ਦੇਤੀ ਵੀ ਤੈਨੂੰ ਆਉਂਦਾ ਰਾਤ ਨੂੰ।
ਹਾਂ ਆਉਂਦਾ ਬਾਈ।
ਆਪਣਾ ਦੇਖ ਕੇ ਆਪਣਾ ਦੇਖ ਕੇ ਰਹੀ ਭਾਈ।
ਆਪਣਾ ਦੇਖ ਕੇ ਰਹੇ। ਹਾਂ, ਕਿ ਜੇ ਲੈਵਲ ਬਾਅਦ ਪੁੱਛਦਾ ਫਿਰ ਜਾਵਾ ਵੀ ਭਾਈ।
ਲੈ ਪਹਿਲਾਂ ਤਾਂ ਬਾਈ ਕਰਾ ਦਈਏ ਮੋਇਨਾ ਇਹਦੇ ਉਹਦਾ।
ਮੈਂ ਨਾ ਕਰਾਉਣੇ ਬੜਾ ਮੈਂ ਚੋਨੇ ਮੈਂ ਇਹਨਾਂ ਡਰ ਜੂ ਤੇ ਚੱਲਦਾ।
ਅੱਛਾ, ਇੰਨੇ ਬੰਦੇ ਕਢਾ ਵੀ ਸਕਦੀ ਆ।
ਠੀਕ ਆ ਫਿਰ ਚੱਲਦਾ ਮੈਂ ਇਹਨੇ ਆਹ ਦੇਖ ਲੈ, ਰੋਪੜ ਨੂੰ ਚੱਲਿਆ ਯਾਰ।
ਆ ਦੇਖ ਲੈ, ਆ ਦੇਖ
ਰੋਪੜ ਵਾਲੇ ਇੱਥੇ ਤਰੀਕ ਹੈ ਤੇਰੀ, ਚਲੇ ਜਾਈ ਦੋ ਘੰਟੇ ਮਿੰਟ ਅਟਕ ਕੇ ਚਲੇ ਜਾਈ।
ਦੇਖ ਤਾਂ ਸਹੀ,
ਲੈ ਭਾਈ ਅਟ ਕੇ ਚਲੇ ਜਾਂਦਾ ਦੇਖ ਲੈ।
ਹੁਣ ਤਾਂ ਦਫ਼ਤਰ ਵੀ ਬੰਦ ਹੋ ਗਏ ਸਾਰੇ।
ਆਹ ਉਹੀ ਤਾਂ ਗੱਲ ਹੈ।
ਨਾ ਇਹ ਸਕੂਟਰੀ ਬੈਨ ਨਹੀਂ ਰੋਪੜ ਆ ਰੰਗ
ਇਹਦਾ ਪੰਜਾਬ ਚ ਬੈਨ ਚਾਹੀਦਾ ਹੈਗਾ।
ਇੰਡੀਆ 'ਚ ਬੈਨ ਕਰ ਦੋ, ਪਹਿਲਾਂ ਲੈ ਕੇ ਆਉਂਗਾ ਫਿਰ ਹਰੇਮਾ ਨਾਲ ਦਾ।
ਵੇਲਾ ਲਈ।
ਠੀਕ ਆ
ਰੰਗ ਕਰਕੇ ਸਸਤੀ ਮਿਲ ਗਈ ਨਾ, ਛੱਡੀ ਨਹੀਂ।
ਨਾ। ਡੇਢ ਡੇਢ ਲੱਖ ਤਾਂ ਮਹਿੰਗੀ ਮੀਰਾਂ ਕਰਕੇ
ਹਾਂ, ਇਹਦਾ ਊਂ ਵੀ ਐਚ ਪੀ ਨੰਬਰ ਤੀ ਇਹ, ਹਿਮਾਚਲ ਦਾ ਨੰਬਰ ਦਾ ਇਹਦਾ।
ਹਾਂ,
ਪੰਜਾਬ ਦਾ ਕਰਾਇਆ।
ਪੰਜਾਬ ਕਰਾਇਆ ਨਾ
ਪੰਤਾਲੀ ਹਜ਼ਾਰ ਚ ਮਿਲ ਗਈ ਸੀ, ਇੱਕ ਸਾਲ ਚੱਲੀ ਵੀ, ਹੋਰ ਦੱਸ ਤੈਨੂੰ ਕਿਆ ਚਾਹੀਦਾ।
ਪੰਜਾਬ ਦਾ ਕਰਾਇਆ।
ਪੰਤਾਲੀ ਹਜ਼ਾਰ।
ਅਰੇ ਰੇਤੇ ਟਰੈਲੀ ਮੰਗਾਈ ਹੋਣੀ ਤਾਂ ਫਿਰ ਟਰੈਲਾ
ਟਰਾਲਾ ਮਾਰਿਆ ਦਰਿਆ ਵਾਲਾ ਦਾ ਟਰਾਲਾ ਦੋ ਸੌ ਫੁੱਟ ਤੱਕ।
ਦੋ ਸੌ ਫੁੱਟ ਪੂਰਾ
ਹੂੰ
ਹਰਸ਼ ਕੋਈ ਗੱਲ ਯਾਦ ਆਈ ਮੇਰੇ,
ਕਿਆ ਰੇਟ ਬੈਠ ਗਿਆ?
ਪਾਉਂਦਾ ਪੰਜ ਹਜ਼ਾਰ ਦਾ ਮਰਿਆ ਪੌਣੇ ਛੇ ਫੁੱਟ।
ਹਰਸ਼ ਵੀ ਸਲਾਹ ਦਿੰਦਾ, ਕਹਿੰਦਾ ਕਹਿੰਦਾ ਰੰਗ ਬੇਕਾਰ ਟਰਾਲੇ ਦਾ, ਲਾਲ ਤੇ ਕਰਾਇਆ ਇਹਨੇ ਕਾਲਾ ਕਰਾਤਾ। ਵੀ ਇਹਨਾਂ ਨੂੰ ਪੁੱਛਦਾ ਤੂੰ ਰੰਗ, ਇਹਨਾਂ ਸਾਰਾ ਰੰਗਾਂ ਦੀ ਦਾ ਦੇਖ ਕਿਸੇ ਰੰਗ ਲਾ।
ਓ ਬਾਈ ਹੁਣ ਬਹੁਤ ਵਧੀਆ ਰੰਗ ਹੈ ਯਾਰ, ਇਹ ਤਾਂ ਭਜਾ ਕੇ ਖੁਸ਼ ਆ ਮੈਨੂੰ।
ਉਹ ਭਾਈ ਕੱਲ ਨੂੰ ਕਮੈਂਟਾਂ 'ਮਾ ਦੱਸ ਦੇ ਵੀ ਗੱਗਾ ਸਹੀ ਕਾ ਸਹੀ ਹੈ।
ਮੈਂ ਤਾਂ ਦੇਖ ਲਿਆ, ਮੈਂ ਤਾਂ ਦੱਸਤਾ ਹੀ, ਮੈਨੂੰ ਚੰਗਾ ਨਹੀਂ ਲੱਗਦਾ।
ਨਾ ਮੈਨੂੰ ਵੀ ਭਜਾ ਕੇ ਖੁਸ਼ ਆ ਇਹ।
ਯਾਰ
ਇਹਦਾ ਰੰਗ
ਹਾਂ ਹਾਂ,
ਬੰਪ ਉੱਪਰ ਬੈੱਡ ਨੂੰ ਕਾਲਾ ਰੰਗ ਕਰਤਾ।
ਪਹਿਲਾਂ ਲਾਲ ਤਾ ਪੱਟੀ ਲਾਲ
ਪਹਿਲਾਂ ਪੱਟੀ ਜੀ ਲਾਲ ਨਹੀਂ
ਉਹ ਮੈਂ ਇਹਨੂੰ ਮੈਂ ਕਿਹਾ ਬਾਈ ਵਿੱਚ ਜਿਹੜੇ ਘੋੜੇ ਆ
ਤੀ, ਉਹ ਕਾਲੀ ਕਰਤੀ, ਘੋੜੇ ਲਾਲ ਕਰਤੇ।
ਮੈਂ ਬੁਰਾ ਜਿਹਾ ਲੱਗਦਾ ਏ।
ਬਾਈ, ਮੈਂ ਕਿਹਾ ਤਾਂ
ਜਿਹੜੀ ਮੂਹਰੇ ਵਾਲੀ ਤੀ ਜਾਲੀ ਦੀ ਆ।
ਇਹ ਗੱਗਾ ਸਾਲੇ ਪਿਆ ਵਾ ਗਾਲ ਹੁਣ ਇਹ ਜੇ ਲਾਲ ਕਰਾ ਕੇ ਨਹੀਂ ਹਟਦਾ ਸਾਤੇ।
ਮੈਂ ਕਿਹਾ ਵੀ ਲਾਲ ਰੰਗ ਵਧੀਆ ਲੱਗਦਾ ਤਾ, ਉਹ ਵਿੱਚ ਘੋੜੇ ਲਾਲ ਦੇ ਤੇ ਦਿਖਦੇ ਨਹੀਂ ਕਿਤੇ। ਮੈਂ ਉਹਨੂੰ ਉਹ ਰੰਗ ਕਰੋ, ਇਹ ਚੋਬਰਾਂ ਨੇ ਘੋੜੇ ਲਾਲ ਕਰਦੇ, ਬਾਕੀ ਕਾਲਾ
ਹੁਣ ਘੋੜੇ ਕਿਹੜੇ ਕਲਰ ਦੇ ਹੁਣ?
ਘੋੜੇ ਰਹਿ ਗਏ ਹੁਣ
ਕਰਤਾ।
ਕਾਲੇ ਆ, ਬਾਕੀ ਕਾਲਾ
ਲਾਲ, ਜਾਲੀ ਚਿੱਟੀ, ਬਾਕੀ ਉਹ ਬਿੱਡ ਦੇ ਨਾਲ ਤੇ ਕਾਲਾ ਕਰਤਾ।
ਕਾਲਾ ਕਰ।
ਬਿੱਡ ਕਾਲਾ ਯਾਰ, ਐ ਕਾਲਾ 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 ਹੋ ਗਿਆ ਨਹੀਂ, ਵਿੱਚ ਕਮਿਸ਼ਨ ਬਣਿਆ ਵਾ ਤਾਂ
ਉੱਠਦਾ ਨਹੀਂ, ਉੱਠਦਾ ਨਹੀਂ।
ਉੱਠਿਆ ਵਾ ਪੂਰਾ ਇਹ, ਇਹਦੇ ਪਸੰਦ ਨਹੀਂ ਹੈਗਾ ਹੁਣ ਕਿਆ ਕਰੀਏ, ਇਹਦੇ ਇੱਕ ਪਾਸੇ ਯਾਰ ਸਾਰੇ ਇੱਕ ਪਾਸੇ, ਇਹਨੂੰ ਦਬਾ ਲੂਗਾ ਕੋਈ।
ਮੈਨੂੰ ਨਹੀਂ ਉੱਠਦਾ ਲੱਗ ਜਾਣਾ। ਉੱਠਦਾ ਹੈ ਉਹ ਨਹੀਂ ਯਾਰ, ਉਹ ਉੱਠੂ ਯਾਰ, ਉੱਠੂ ਵੀ ਚੀਜ਼ ਉਹ ਜਿਹੜੀ ਅਲੱਗ ਹੋਊਗੀ। ਸਿਰ ਸਿਰ ਤਾਂ ਇੱਕ ਜਿਹਾ ਪਿਆ ਕਾਲਾ, ਉਹ ਉੱਠਣਾ ਸੁਆਹ
ਕਾਸਟਰਡ ਦੀ ਲਿਆ ਕੇ ਮਾਰਦੇ
ਮੈਂ ਤੈਨੂੰ ਕਿਆ ਕਹਿੰਦਾ, ਮੈਂ ਗ੍ਰਾਈਂਡਰ ਲੈ ਕੇ ਬਿੱਡੇ ਵੜ ਦੇਣਾ।
ਮੈਂ ਛੱਡਣਾ ਹੀ ਨਹੀਂ ਰੌਲਾ, ਸਿੱਧਾ ਖੜਾ ਰਹਿ
ਆ
ਕੱਲ ਨੂੰ ਉਹ ਬੁਲਾ ਰੰਗ ਵਾਲਾ, ਸਾਰਾ ਕਾਲਾ ਕਰ ਦੇ, ਟਰਾਲੀ ਕਾਲਾ ਕਰ ਤੂੰ।
ਜਾਵੇ ਬਸ।
ਚੱਲਦੇ ਆ ਜਾ, ਚੱਲਦੇ, ਇੱਕ ਮਿੰਟ ਰੁਕ ਜਾ ਬਸ।
ਦੱਲੀ ਆਇਆ ਤੂੰ, ਚੱਲ ਲੈ ਯਾਰ, ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਕੁਛ ਨਹੀਂ ਹੈ।
ਕਾਲੇ ਦੀ ਛੁੱਟੀ ਨਾਲੇ ਗਿਆ ਫਾਈ ਵੜਦਾ।
ਦਿੱਲੀ ਬਾਈ
ਮੇਰੀ ਅੱਜ ਛੁੱਟੀ ਪੈ ਗਈ ਯਾਰ।
ਅੱਜ ਗਿਆ ਨਹੀਂ ਤੂੰ?
ਉੱਠ ਤਾਂ ਮੈਂ ਖੜਿਆ, ਮੈਸੇਜ ਕਰਕੇ ਇਹਨਾਂ ਨੂੰ ਫੇਰ ਸੌਂ ਗਏ, ਮੈਂ ਨਹੀਂ ਜਾਣਾ ਅੱਜ, ਫੇਰ ਪੈ ਗਏ।
ਮੈਂ ਕਹਿੰਦਾ ਛੁੱਟੀ ਪਾ। ਹਾਂ, ਇਹ ਛੁੱਟੀ ਲਈ ਦੀ ਕਹਿੰਦਾ ਮੈਂ ਛੁੱਟੀ ਪਰ ਅੱਜ ਲੈ।
ਜਿਵੇਂ ਸਰਪੰਚੀ ਦਾ ਬੋਝ ਤਾਂ
ਨਾ ਨਾ।
ਇਹ ਵੀ ਕੱਲ ਸਾਈਕਲ ਸਾਈਕਲ ਸਰਵਾ ਕੇ ਲਿਆ, ਇਹਦੇ ਵੀ ਨਹੀਂ ਤਾਪ ਆਇਆ, ਸਾਈਕਲ ਸਰਵਾਇਆ ਵਾ।
ਹੂੰ
ਫੜਦੇ ਨਹੀਂ, ਸਾਰੇ ਪਿੰਡ ਨੂੰ ਦਵਾਉਂਗੇ ਹੌਲੀ ਹੌਲੀ। ਦਿੱਲੀ ਆਪਾਂ ਨੂੰ ਵੀ ਲੈਣਾ ਪੈਣਾ ਮੈਨੂੰ ਲੱਗਦੀ।
ਉਹ ਬਸ ਕਰੋ, ਚਾਰ ਦਿਨ ਮੈਂ ਜਾਓ ਉਧਰ ਲੈਣਾ ਹੀ ਲੈ ਲਿਓ, ਫਿਰ ਤੁਸੀਂ ਤਾਂ ਲਓ ਜਾਓ।
ਅਸੀਂ ਵੀ ਤਾਂ ਮੰਗ ਮਿਲੇ ਵੇ ਹਲੇ ਕਾਕੇ ਦਾ ਉਹ।
ਆਹੋ, ਮੱਲੂ ਮੱਲੂ ਸੂਲੀ ਚੜਾਇਆ ਇਹਨਾਂ ਨੇ।
ਫੇਰ
ਇਹਦੇ ਵਾਲੇ ਪਰ ਅੱਖਾਂ ਹੁਣ ਕਈਆਂ ਨਹੀਂ ਗੱਗਾ ਚੜਿਆ।
ਸੂਈ ਅਸੀਂ ਥੋੜਾ ਜਿਹੜੇ ਗੱਗਾ ਚੜਿਆ
ਇਹਦੇ ਨਹੀਂ ਮੈਂ ਖੋਲਣਾ
ਮੈਂ ਤਾਂ ਜਿੱਦਣ ਛੱਡਤਾ ਗੱਗੇ ਦੇ ਘਰੇ ਖੜਾ ਹੋਣਾ ਵੀ ਜਿੱਦਿਆਂ ਕਿਸ਼ਤਾਂ
ਆ ਆ ਵੀ ਸਾਹਬ ਲਾ ਭਾਈ,
ਹੁਣ, ਜਿੱਦਾਂ ਜਿਹੜਾ ਜਿਹੜਾ ਕਹਿੰਦਾ ਲੈਣ ਨੂੰ ਉਹਨੂੰ ਦਈ ਜਾਣਾ, ਉਹ ਉਹਦੇ ਕਿਸ਼ਤ ਲਈ ਜਾਣੀ ਬਸ।
ਦੇਣੀਆਂ।
ਜਿੰਨੇ ਦਿਨ ਚਲਾਊਗਾ ਉਹ ਹਿਸਾਬ ਨਾਲ ਪੈਸੇ ਰੱਖ ਲੈਣੇ, ਜਿਹੜਾ ਮਹੀਨਾ ਚਲਾਊਗਾ ਉਹ ਤੇ ਮਹੀਨੇ ਦੀ
ਆ ਆਪਣਾ ਕਿਸ਼ਤ ਕੱਢੀ ਜਾਣੀ ਆਪਾਂ ਨੇ।
ਤਿੰਨ ਚਾਰ
ਰੱਖ
ਮਹੀਨੇ ਦਾ ਹਜ਼ਾਰ ਰੁਪਈਆ ਕਿਸ਼ਤ ਤਾਰੀ ਜਾਓ।
ਸਾਈਕਲ, ਉਹ ਤਿੰਨ ਚਾਰ ਸਾਈਕਲੇ ਪਾ ਲਾਂਗਾ ਫਿਰ।
ਹੋਰ ਕਿਆ,
ਕਿਰਾਏ ਪਰ ਦੇ ਦਿੱਤੇ।
ਸਵੇਰੇ ਉਹ ਸਟੈਂਡ ਲਾ ਦੇਣਾ ਉਰੇ, ਮੈਂ ਆਪਣਾ ਕ੍ਰੈਡਿਟ ਕਾਰਡ ਮਾਰਿਆ ਲੈ ਕੇ ਰੈਂਟ ਪਰ ਦੇ ਕਰਨੇ,
ਦੋ ਕੁ ਰਿਕਸ਼ਾ ਰੇੜੀਆਂ ਪਾ। ਹਾਂ ਆ ਬਾ ਠੀਕ ਆ।
ਜਿਹੜਾ ਬਾਹਰਲੇ ਮੁਲਕ ਚੱਲਦਾ
ਹਾਂ,
ਹੋਰ ਕੋਈ ਕੰਮ ਕਰਨਾ।
ਉਹ ਕਹਿੰਦਾ ਭਈਆਂ ਦੇ ਵਿਆਹ 'ਚ ਲੈ ਗਿਆ ਕੋਈ ਪੰਜਾ- ਆਪਣਾ ਕਿਆ ਕਹਿੰਦੇ ਉਹਨੂੰ, ਭਈਆਂ ਦੇ ਵਿਆਹ ਦਾ, ਭਈਆਂ ਦੇ ਵਿਆਹ 'ਮ ਪੰਜਾਬੀ ਚਲੇ ਗਏ, ਹੁਣ ਆਪਣਾ ਹੋਵੇ। ਉਹ ਕਹਿੰਦਾ ਕਿੰਨੀ ਗੱਡੀ ਪਾਇਆ ਵਾ ਤੇ ਨਾਲ ਕਿੰਨੀ ਗੱਡੀ ਪਾਇਆ ਪਿਆ?
ਰਿਕਸ਼ਿਆਂ ਨੂੰ ਦੱਸੀ ਗਿਆ।
ਕਹਿੰਦਾ ਕੋਈ ਚਾਲੀ, ਕੋਈ ਵੀਹ। ਕਹਿੰਦਾ ਮੈਂ ਕਿਹਾ ਸਾਲੇ ਐਡੇ ਅਮੀਰ। ਕਹਿੰਦਾ ਕਿਹੜੀ ਗੱਡੀ ਹੈ? ਕਹਿੰਦਾ ਰਿਸ਼ਕੇ। ਅਗਲਾ ਜੀ ਉਹ ਠੀਕ ਆ, ਬਿਜ਼ਨਸ ਵਧੀਆ ਉਹ। ਸ਼ਾਮ ਨੂੰ ਫੜ, ਹਾਂ
ਬਿਜ਼ਨਸ ਤਾਂ ਕੋਈ ਵੀ ਮਾੜਾ ਨਹੀਂ, ਖੇਤੀ ਦੇ ਛੋਟ ਸਾਰੇ ਬਿਜ਼ਨਸ ਵਧੀਆ।
ਡੇਲੀ
ਹੁਣ ਤੂੰ ਰੇਹੜੀ ਫੜ ਲਾ ਕੇ ਤੇ ਰਿਸ਼ਕਾ ਫੜ ਲਾ,
ਬਈਆਂ ਨੇ ਪੁੱਛਿਆ ਕਿ ਸਾਰੀ ਖੇਤੀ ਬਹੁਤ ਵਧੀਆ,
ਖੇਤੀ
ਡੇਲੀ ਦੇ ਡੇਲੀ
ਡੇਲੀ ਡੇਲੀ ਆਉਣੇ ਆ ਉਹ।
ਨਾਲੋਂ ਸਾਰੇ ਬਿਜ਼ਨਸ ਵਧੀਆ, ਖੇਤੀ ਨਾਲੋਂ ਜਿਹੜਾ ਮਰਜ਼ੀ ਬਿਜ਼ਨਸ ਕਰ ਲਾ,
ਹਾਂ ਹੋਰ
ਸਹੀ ਗੱਲ ਆ।
ਖੇਤੀ ਸਭ ਤੋਂ ਘਾਟੇ ਵਾਲਾ ਸੌਦਾ ਉਹਦੇ ਗਾਂ।
ਸਭ ਤੋਂ ਘਾਟੇ ਵਾਲਾ ਸੌਦਾ ਖੇਤੀ ਹੈ ਇਹ ਭਈਆ,
ਉਹ ਖੇਤੀ ਯਾਰ ਮਾੜਾ ਥੋੜੀ ਆ।
ਉਹ ਮਾੜਾ ਨਹੀਂ
ਤੂੰ ਘਾਟੇ ਵਾਲਾ ਤਾਂ
ਤੈਨੂੰ
ਹੈਗਾ
ਨਹੀਂ ਹੈਗਾ।
ਟਰੈਕਟਰ ਦਵਾਤਾ ਹੈ, ਹੈ ਤੈਨੂੰ ਸਾਈਕਲ
ਇਹ ਬਿਜ਼ਨਸ।
ਹੁਣ ਅੱਜ ਅਸੀਂ ਉੱਥੇ ਭੋਗਪੁਰ ਚਲੇ ਗਏ,
ਦਵਾਤਾ, ਆਲਟੋ ਗੱਡੀ ਲਈ ਫਿਰਦਾ, ਖੇਤੀ ਮਾਰ ਦਿੰਦਾ।
ਖੇਤੀ ਬਿਜ਼ਨਸ ਆ ਨਾ ਇਹ, ਇਹ ਖੇਤੀ ਬਿਜ਼ਨਸ ਆ ਜਿਹੜਾ, ਇਹ ਕੁਦਰਤ ਪਰ ਡਿਪੈਂਡ ਆ।
ਭੋਗਪੁਰ ਵੀ ਆਏ ਵੇ ਤੇ ਅੱਜ ਅਸੀਂ।
ਸਾਡੀ ਸਲਾਹ ਤੇ ਵੀ ਬੜੀ ਗੱਡੀ ਲੈ ਲਈਏ।
ਘਟਾੜਾ ਤਾਂ ਅੱਜ ਤੇ ਹੋਰ ਤਾਂ ਕੋਈ ਮੰਡੀ 'ਚ ਗਏ ਤੇ
ਆਹ ਹੁਣ ਪਿਆ ਮੂੰਹ ਤੇ ਮੂੰਹ ਧਾਰ।
ਮੰਡੀ ਚ ਆੜਤੀ ਉੱਥੇ ਭੋਗ ਤਾਂ ਅੱਜ ਮੰਡੀ ਦਾ ਸ਼ੁਰੂ ਕਰਨੇ ਤੇ ਪਹਿਲਾਂ ਹਰੇਕ ਸਾਲ ਇਹਨਾਂ ਨੰਬਰ ਬੰਨਿਆ ਵਾ ਹੁੰਦਾ ਵੀ ਹਰੇਕ ਸਾਲ ਇੱਕ ਦੀ ਵਾਰੀ ਹੁੰਦੀ ਹੈ।
ਉਹ ਕਿਆ ਕੰਡੀਸ਼ਨ ਆ ਮੰਡੀਆਂ ਦੀ?
ਮੰਡੀਆਂ ਦਾ ਬੁਰਾ ਹਾਲ ਆ ਬਾਈ, ਉਹਨਾਂ ਨੇ ਤਾਂ ਹੱਥ ਬੰਨ ਕੇ ਇਹੀ ਬੇਨਤੀ ਕਰੀ ਵੀ ਸਤਾਰਾਂ ਮੌਇਸਚਰ ਤੇ ਉੱਪਰ ਜੀਰੀ ਨਾ ਲਿਆਇਓ।
ਹਾਂ ਵੀ ਪਕਾ ਕੇ ਲਿਆਇਓ।
ਹਾਂ ਵੀ ਆਪਣਾ ਪਹਿਲੀ ਲੋਟ
ਅੱਛਾ ਵੀ
ਵੀ ਥੱਲੇ ਹੋਵੇ
ਨਹੀਂ ਹੋਣੀ ਉਰੇ, ਨਹੀਂ ਮੰਡੀ 'ਚ ਬੈਠੂਗੇ।
ਸਤਾਰਾਂ ਹੋਣੀ ਚਾਹੀਦੀ ਹੈ,
ਮੰਡੀ 'ਚ ਉਧਰ ਨੇ ਤੁਹਾਡੀ ਦਸ ਵਜੇ ਤੇ ਬਾਅਦ ਦੇਣੀ, ਜਦ ਮੰਡੀ 'ਚ ਤੁਹਾਡਾ ਗੇਟ ਚੈੱਕ ਹੋ ਗਿਆ, ਇੰਨੀ ਕੁ ਚੂੜੀ ਟਾਈਟ ਆ, ਕਹਿੰਦਾ ਇਸ ਟਾਈਮ ਪੁੱਛੋ
ਫਿਰ ਤਾਂ ਲੋੜ ਹੀ ਨਹੀਂ ਯਾਰ। ਫਿਰ ਫਿਰ ਤਾਂ ਤਰਪਾਲਾਂ ਲੈ ਆਈ ਆਪਣੀ, ਸੁਕਾ ਕੇ ਲਿਆ ਕੇ ਲੱਦ ਲੂੰਗੇ, ਹੋਰ ਕਿਆ ਕਰਨਾ।
ਜਿਹੜੀ। ਹਾਂ ਉਹ ਵੀ ਨਹੀਂ ਕਹਿੰਦਾ ਜਿਹੜੀ ਅੱਜ ਵਢਾਉਣੀ ਆ, ਜੇ ਮੌਸਮ ਸਾਫ ਆ
ਆਹੋ ਫਿਰ ਤਰਪਾਲਾਂ ਹੀ
ਲੱਦਣੀ ਸੌਖੀ ਆ।
ਤਾਂ ਵਢਾ ਲਿਓ।
ਲਿਆਉਣੀ ਹੈ।
ਉਹ ਬਾਈ ਇੱਕ ਅੱਧੀ ਟਰਾਲੀ ਵਾਲਾ ਲੱਦ ਲੂਗਾ, ਜਿਹਦੇ ਛੇ ਸੱਤ ਟਰਾਲੇ, ਦਸ ਟਰਾਲੇ ਉਹ ਕਿੱਥੇ ਲੱਦ ਲੂ?
ਜਿਹਦੇ ਕੋਲ ਦਸ ਟਰਾਲੇ ਨਾ, ਉਹਦੇ ਮਗਰ ਆੜਤੀ ਵੀ ਫਿਰਦੇ ਭੱਜੇ ਵੀ ਆ ਜਾ ਆ ਜਾ ਤੂੰ ਆ ਜਾ।
ਨਹੀਂ ਚੱਕ ਥੱਲੇ ਉਹ ਹੁਣ ਕੰਮ ਗਿਆ ਕਾ ਪੰਮੇ।
ਸਾਡਾ ਤਾਂ ਰੋਡ ਰੋਡ ਦੀ ਸਾਲਾ ਸਿੰਗਲ ਨਹੀਂ, ਇੱਕ ਰੋੜੇ ਸਾਂਭ ਲਈ ਅਸੀਂ
ਕਾਂ ਨੂੰ ਗਿਆ
ਉਹ ਨਹੀਂ ਨਹੀਂ ਹੁਣ ਗਿਆ ਕਿਉਂ ਸੈਲਰਾਂ ਵਾਲਿਆਂ ਨੂੰ, ਸੈਲਰ ਵਾਲਿਆਂ ਨੇ ਚੱਕਣੀ ਆ ਯਾਰ, ਕਾਟ ਲਾਈ ਜਾਂਦੇ ਤੇ ਉਹਨਾਂ ਘਾਟਾ ਅਗਲੇ ਨੂੰ ਪੈ ਗਿਆ।
ਹੈ। ਆਹੋ
ਹੁਣ ਹੁਣ ਤੱਕ ਤਾਂ ਲਿਫਟਿੰਗ ਨਹੀਂ ਹੋਈ ਅਗਲਿਆਂ ਦੀ, ਉੱਕਣਾ ਹੀ ਮਾਲ ਪਿਆ।
ਨਾ ਇਹ ਤਾਂ ਸਾਡੇ ਕੋਲ
ਚੱਲ ਫਿਰ ਦਿਖਾ ਨਕਸ਼ਾ ਕੋਠੀ ਦਾ।
ਜਾ ਦਿਖਾ ਦੇ।
ਹਾਂ ਕੋਠੀ ਦਾ ਪੰਮਾ ਪੰਮੇ ਨੇ ਪਾਸ ਕਰਿਆ ਸਾਰਾ ਯਾਰ।
ਪਾਸ ਆ, ਪਾਸ ਆ।
ਮੈਂ ਕਿਹਾ ਆਏ ਤਾਂ ਸਾਡੇ ਕੋਲ ਵੀ ਸੱਤ ਅੱਠ ਟਰਾਲੇ ਸਾਡੇ ਮਗਰ ਤਾਂ ਆੜਤੀ ਘੁੰਮਦੇ ਨਹੀਂ।
ਹਾਂ,
ਕਿਹੜਾ ਘੁੰਮਦਾ ਕਿ
ਮੁੱਦੇ ਮੂੰਹ ਗਿਰੀ ਉਹਦੇ ਤੇ, ਚੇਲਾ ਉਧਰ
ਲੈ ਕਹਿੰਦਾ ਭਾਈ ਆ ਬੰਦੇ ਹੱਥ ਆਪਣੀ ਲੈ ਜਾਓ।
ਕਿਆ ਜੀ
ਚੇਲਾ ਜਾਂ ਤੇਰਾ ਮੁੱਦੇ ਮੂੰਹ ਗਿਰਿਆ, ਪਤਾ ਨੀ ਕਿਆ ਦੇ ਗਿਆ ਉਹਨੂੰ।
ਡਰ ਗਿਆ ਹੋਣਾ ਹੈ।
ਚਲੋ ਭਾਈ ਦਿਖਾਉਂਦੇ ਸਾਨੂੰ ਆ ਭਾਈ ਹੋ ਗਿਆ। ਲੋ ਭਾਈ ਆਪਾਂ ਹੋ ਗਏ ਐਂਟਰ, ਆ ਗੇਟ ਆ ਜੀ।
ਹੁਣ ਜਗਦੀਪ ਕਿਆ ਕਿਵੇਂ ਪਾਇਆ ਭਾਈ ਦੱਸ।
ਅੰਦਰ ਕਿਆ ਇਹਦੇ ਥੋੜੀ ਆ ਥੋੜੀ ਜਿਹੀ ਭਾਈ ਕੋਈ ਸਤਿ ਸ੍ਰੀ ਅਕਾਲ ਮਹਾਰਾਜ।
ਮਿਲੋ ਭਾਈ ਬਾਬਾ ਜੀ ਨੂੰ ਵੀ। ਅਸੀਂ ਬਾਬਾ ਜੀ ਓਕੇ ਬਾਈ।
ਹੈ ਹੋਰ ਤੁਹਾਡਾ ਧੰਨਵਾਦ ਆ।
ਲੈ ਭਾਈ ਹੁਣ ਆਰਕੀਟੈਕਟ ਬਾਈ ਸਪੈਸ਼ਲ ਬਾਹਰ ਦੇ ਤੇ ਬਣਾਇਆ ਦਾ ਨਕਸ਼ਾ ਇਹ। ਹੁਣ ਦੇਖਦੇ ਆ ਵੀ ਕਿਆ ਕਿਆ ਕਰਿਆ।
ਵੀ ਮੈਂ ਕਹਿੰਦਾ ਹੁਣੀ ਤਿਆਰੀ ਕਰਾਈ ਨੇ ਇਹਦੀ।
ਲੈ ਭਾਈ
ਬਣਿਆ ਵਾ ਤਾਂ ਬਹੁਤ ਟਾਈਮ ਦਾ।
ਐ ਐ ਰਸੋਈਆਂ ਵੀ ਰੋਟੀਆਂ ਪੱਕ ਲੀਆਂ ਆ,
ਬਹੁਤ ਬਹੁਤ।
ਬਹੁਤ ਬਹੁਤ ਅਸੀਂ ਆ ਸਾਈਕਲ ਭਜਾ ਕੇ ਸਕੂਲ ਨੂੰ, ਮੈਨੂੰ ਯਾਦ ਆ
ਦੇਖ ਲਾ ਹੁਣ। ਹਾਂ,
ਹਾਂ ਦੇਖ ਲੈ, ਉਰੇ ਤੇ ਇਕੱਠੇ ਜਾਇਆ ਕਰਦੇ ਹਾਂ।
ਉਰੇ ਤਾਂ ਇਕੱਠੇ ਜਿਹਾ ਕਰਦੇ ਆਪਾਂ ਨਾ, ਉਰੇ ਚ ਰੋਟੀ ਬਣਦੀ ਹੁੰਦੀ ਸੀ।
ਇੱਥੇ ਬਾਹਰ ਊਟੀ ਜਾਂਦਾ ਤਾਂ ਇੱਥੇ ਰਸੋਈ ਹੁੰਦੀ।
ਆ ਉੱਥੇ ਬਾਬੇ ਨਾਲ ਦੀ ਬੈਠ ਹੁੰਦੀ ਸੀ ਜਿੱਥੇ ਉਹ ਗੇਟ ਹੈ ਆ, ਗੇਟ ਤੇ ਬਾਹਰ।
ਉਹ ਉੱਥੇ ਬੈਠ ਨਾ ਨਾ ਕਿਆ ਤਾਂ ਨਾ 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 ਉਹ ਜਿੱਥੇ ਬਾਲਣ ਪਿਆ ਉਹ ਕੰਧਾਂ ਉਹ ਲੇਟਾਂ ਨਿਕਲੀਆਂ ਨੇ।
ਹਾਂ, ਉੱਥੇ ਹੁੰਦੀ ਸੀ। ਹਾਂ ਹਾਂ, ਉਹ ਦਿਖਦੇ ਆ ਉਹ। ਹਾਂ ਠੀਕ ਹੈ, ਇੱਥੇ ਹੁੰਦੀ ਬਾਬੇ ਨਹੀਂ ਉਰੇ ਪਏ ਹੁੰਦੇ ਡੂੰਘੀ ਬੈਠ ਗਈ ਦੋਏ।
ਹਾਂ ਹਾਂ
ਲੈ ਉਰੇ ਅੱਛਾ ਆਹੀ
ਇੱਥੇ ਤੇ ਪੱਕਾ ਕਰਾ ਦੇਣਾ ਯਾਰ ਕਿ ਕਿੱਥੋਂ ਉਰੇ ਤੇ ਬੰਦ ਕਰਾ ਦੇਣਾ ਸਾਰਾ।
ਵੀ ਉਰੇ ਗੇਟ ਲਵਾ ਦੇਣਾ।
ਨਹੀਂ ਨਹੀਂ ਗੇਟ ਨਹੀਂ, ਉਰੇ ਤੇ ਪਿੱਛੇ ਸਾਰਾ ਟੋਟਲੀ ਬਜਰੀ ਵਾਲਾ ਫਰਸ਼ ਪਵਾ ਦੇਣਾ।
ਹਾਂ
ਬਜਰੀ ਵਾਲੀ।
ਜਿੰਨਾ ਆਹ ਡੰਗਰਾਂ ਥੱਲੇ ਇੱਧਰ ਆਹ ਸ਼ੈੱਡ 'ਚ ਟਰੈਕਟਰ ਟਰੂਟਰ ਨੂੰ ਸਾਰਾ
ਅੱਛਾ
ਨਾ ਠੀਕ ਆ, ਚਾਹੀਦਾ ਮੀਂਹ ਕਣੀ ਚ ਔਖਾ ਹੁੰਦਾ ਬਾਈ।
ਇੱਥੇ ਤੱਕ ਹੈ। ਨਹੀਂ
ਹਾਂ ਟੋਟਲੀ ਪੱਕਾ,
ਚਾਹੀਦਾ ਜੀ।
ਮਿੱਟੀ ਬਹੁਤ ਜਾਂਦੀ ਅੰਦਰ। ਫਿਰ ਇੱਕ ਉਰੇ ਇੱਥੇ ਉਹ ਹੁੰਜੇ 'ਚ ਬੱਚਾ ਬਣਾ ਕੇ ਮੈਂ ਸਾਨੂੰ ਨਹਾਉਣੇ ਨੂੰ ਨਹਾਉਣੇ ਨੂੰ ਇੱਥੇ ਹੀ।
ਬੜਾ ਖੁੱਲਾ।
ਠੀਕ ਹੈ,
ਹਾਂ ਨਾ ਨਾ ਬੜਾ ਖੁੱਲਾ ਥੋੜੋ ਵੀ ਜਿਹਦੇ ਖੁੱਲੀਆਂ ਵੜ ਜਾਂਦੀਆਂ।
ਮੈਂ ਕਿਤੇ ਵਿੱਚੇ ਬਾਣੀ ਕਿਤੇ ਜਗ੍ਹਾ ਤਾਂ ਬਥੇਰੀ ਆ ਉਰ ਤੱਕ, ਉੱਥੇ
ਨਾ ਨਾ ਜਗ੍ਹਾ ਘੱਟ। ਨਹੀਂ ਨਹੀਂ
ਉਹ ਨਹੀਂ ਨਹੀਂ, ਉਹ ਲੋੜੇ ਨਹੀਂ, ਦੂਏ ਲੋ ਠੀਕ ਆ।
ਬਾਹਰ ਉਰ ਤੇ ਕੱਢ ਲਾ।
ਦੂਆ ਛੋਟਾ ਬਣਾ ਕੇ ਨਾ
ਮੈਂ ਕਹਿੰਦਾ ਇਹਨੂੰ ਤੈਨੂੰ ਬਾਉਂਡਰੀ ਕਰ ਇੱਕ ਹੁੰਦੀ ਹੈ ਜਿੱਥੇ।
ਉਹ ਤਾਂ ਹੁਣ ਚੱਕੇ ਤੇ ਕਰੂੰਗੇ, ਚੱਕੇ ਤੇ ਇੱਥੇ
ਹਾਂ, ਚੱਕੇ ਦੇ ਨੂੰ ਬਾਉਂਡਰੀ ਕਰਦੇ ਫਿਰ ਆਲੇ ਨਹੀਂ ਹੁੰਦਾ
ਇਸ ਤਰ੍ਹਾਂ ਦੀ ਮੈਂ ਨਾ
ਤਾਂ ਕੰਧ ਹੋਏ ਜਾਣੀ।
ਜਿਹੜਾ ਗੱਗੇ ਨੇ ਕਰੀ ਵੀ ਹੈ।
ਹਾਂ ਐਂਡ ਮਾ ਲੈ ਜਾ ਮੈਂ ਕਹਿੰਦਾ ਇਹਨੂੰ ਉਰੀ ਕਰਦਾ।
ਨਹੀਂ ਨਹੀਂ ਨਾ ਨਾ ਉਰੀ ਕਰ ਦੇਣਾ, ਇੱਥੇ ਕੰਧ ਹੋ ਜਾਣੀ, ਉਧਰਲੇ ਪਾਸੇ ਐ ਮੂਹਰੇ ਕਰ ਦੇਣੀ ਐ ਲਟਾ।
ਹਾਂ ਬਸ
ਹਾਂ ਬਸ
ਉਧਰ ਕੰਧ ਹੈਗੀ ਉਹ ਪਰਲੇ ਪਾਸੇ,
ਹੋਰ ਕੀ।
ਇਹ ਕਾਕਾ ਕੰਧ ਕਰਨਾ ਫਾ ਫਾ ਕੇ ਪੈ
ਉਹ ਗਿਰ ਗਈ ਉਦੋਂ ਪੌੜੀ ਸਿੱਟੀ ਦੀ
ਵੱਜ ਗਏ, ਮੈਂ
ਜਾਂਦਾ।
ਹੁਣ ਕਰੂੰਗਾ ਸੈੱਟ ਦੁਬਾਰੇ।
ਦੇਖਿਆ
ਹੈਂ
ਕਿਹੜੀ ਆਹ ਕੰਧ ਕਰ ਦੇਣੀ ਉਹ ਸੈੱਟ।
ਵੱਜ ਗਿਆ। ਅਰੇ ਇਹ ਚਣਾਈ ਗਾਰੇ ਵਾਲੀ ਸਾਰੀ ਹੈ ਨਾ,
ਇਹ ਨਾਲ ਕਿਹਦਾ ਮਕਾਨ ਕਿਹਦੀ ਵੈਸੇ?
ਤੇ ਇਹਨਾਂ ਦੇ ਯਾਰ ਕਾਲੇ ਇਹਨਾਂ ਦੇ ਉਹ ਗੁਰਮੁਖ ਦਾ
ਕਾਲੇ ਨਾਲ ਦੇ ਆ ਕੇ ਸਾਰਿਆਂ ਦੇ
ਅੱਛਾ ਪੁਰਾਣੇ ਘਰ ਇਹਨਾਂ ਦੇ।
ਕਾਲੇ ਦਾ।
ਪੁਰਾਣੇ। ਹਾਂ ਪੁਰਾਣੇ ਘਰ ਹੁੰਦੇ ਡੰਗਰਾਂ ਵਾਲੇ, ਤੂੜੀ ਵਾਲੇ।
ਤੂੜੀ ਵਾਲੇ ਡੰਗਰਾਂ ਵਾਲੇ ਆਉਂਦੇ।
ਪਹਿਲਾਂ ਪਹਿਲਾਂ ਇੱਧਰ ਹੁੰਦੇ ਤੇ ਇਹ,
ਬਾਕੀ ਭਾਈ
ਪਹਿਲਾਂ ਘਰ ਤੇ ਹੁਣ ਬਾਹਰ ਚਲੇ ਗਏ ਸਾਰੇ।
ਹੁਣ ਉੱਧਰ ਚਲੇ ਗਏ।
ਆ ਭਾਈ ਤੂੜੀ ਵਾਲਾ ਇਹਦਾ
ਪਹਿਲਾਂ ਹੈਗਾ ਤਾਂ ਹੁਣ ਕੱਢਿਆ।
ਹਾਂ ਉਹ ਖੋਲ ਕੇ ਰੱਖਿਆ।
ਆ ਮਸ਼ੀਨ
ਠੀਕ ਹੈ,
ਆ ਕੱਲਾ ਡੰਗਰਾਂ ਨੂੰ ਹੈ।
ਆਹ ਡੰਗਰਾਂ ਨੂੰ ਹੋ ਗਿਆ।
ਹਾਂ
ਆਹ ਏਰੀਆ ਟਰੈਕਟਰ ਟਰਾਲਾ ਖਾਣੇ ਨੂੰ, ਉਹ ਸਟੋਰ ਸਟੋਰ ਰੂਮ ਸਮਾਨ ਰੱਖਣੇ ਨੂੰ
ਆਹ ਟਰੈਕਟਰ ਟਰਾਲਾ ਖੜਦਾ ਉਰੇ। ਹਾਂ ਉਹ ਸਟੋਰ ਰੂਮ ਆ ਉੱਥੇ ਹੈ ਤਾਂ ਬਣਿਆ ਵਾ ਤਾਂ ਪਹਿਲਾਂ
ਐ ਤਾਂ ਉੱਕਣੀ ਆ ਪਹਿਲਾਂ ਮੰਗਣਾ ਇਹ, ਇਹਦੀ ਲਿਪ ਲਪਾਈਆ
ਆ
ਹੀ ਆ
ਕਰਤਾ।
ਪੱਕਾ ਕਰਿਆ।
ਪੱਕਾ, ਲਪਾਈ ਲਪੂਈ ਕਰਤੀ ਹੁਣ ਸਾਰਿਆਂ ਨੂੰ। ਪਹਿਲਾਂ ਕੰਧਾਂ ਕੁੰਧਾਂ ਹੀ ਕੱਲੀਆਂ ਇੱਟਾਂ ਹੁੰਦੀਆਂ ਸੀ।
ਵਧੀਆ ਹੈ, ਠੀਕ ਹੈ ਭਾਈ।
ਹਾਂ ਸਾਰਾ ਪੱਕਾ ਹੋ ਜਾਣਾ ਉਰੇ ਹੁਣ, ਜਿੰਨੇ ਜਗ੍ਹਾ ਆਪਾਂ ਖੜੇ ਆ ਉਹ ਕੱਟੀ ਕੋਲ ਤੇ ਲੈ ਕੇ।
ਨਾ ਚਾਹੀਦਾ ਯਾਰ ਉਹ ਮੀਂਹ ਕਣੀ ਚ
ਠੀਕ ਆ।
ਹਾਂ ਬਹੁਤ ਔਖਾ
ਔਖਾ ਹੁੰਦਾ ਤਾ।
ਆ ਬਹੁਤ ਪੁਰਾਣਾ, ਬਹੁਤ ਪੁਰਾਣਾ ਤਾਂ
ਹੈ।
ਮਿੱਟੀ ਬਹੁਤ ਫੱਟ ਹੁੰਦੀ ਹੈ
ਹਾਂ ਆਹ ਤਾਂ ਪੁਰਾਣੀਆਂ ਕੰਧਾਂ।
ਬਹੁਤ ਜ਼ਿਆਦਾ।
ਜਦ ਕੱਚਾ ਹੁੰਦਾ ਨਾ ਤਾਂ ਮਿੱਟੀ ਟਾਇਰਾਂ ਨਾਲ ਬਹੁਤ ਜਾਂਦੀ ਹੈ।
ਹੂੰ
ਹਾਂ
ਠੀਕ ਆ, ਬਾਕੀ ਬਾਹਰਲੇ ਪਾਸੇ ਵੀ
ਦੇਖ ਭਣੀ ਦੀ ਆਈ ਸਾਰੀ, ਮੈਂ ਮਿੱਟੀ ਸਾਰੀ ਭਣੀ ਦੀ ਆਈ
ਹੈ। ਮਿਸਤਰੀ ਸਾਰੇ ਹੀ ਆ, ਮਿਸਤਰੀ ਤਿੰਨ ਆ, ਕੱਲ ਵੀ ਤਿੰਨ ਤੇ।
ਤਿੰਨ ਮਿੱਟੀ ਦੇਖੇ ਆ। ਹਾਂ।
ਕਦ ਵਿਹਲਾ ਹੁੰਦਾ।
ਉਹ ਜਗਦੀਪ ਕਿੰਨੇ ਕੁ ਦਿਨ ਲੱਗਣੇ ਉਰੇ?
ਮੇਰੇ ਤਾਂ ਲਾ ਦੂਗਾ, ਕੱਲ ਨੂੰ ਲਾ ਦੂਗਾ,
ਪਰਸੋਂ ਕਹਿੰਦੇ ਨੂੰ ਆ ਜਾ ਕੇ।
ਜਗਦੀਪ ਦੇ ਬਾਅਦ ਆ ਜੀ ਫਿਰ ਆਪਾਂ ਡਾਉਣ
ਪਰਸੋਂ ਨੂੰ ਭੇਜ ਦੂੰਗਾ ਤੇਰੇ।
ਕਿਆ ਇੱਥੇ ਖੁੱਲੀਆਂ ਛੱਡ ਦਿੰਦੇ ਆ, ਪਹਿਲਾਂ ਤਾਂ ਅਗਲਾ ਜਿਹਾ ਸਮਾਨ ਪਾਉਣਾ ਹੁੰਦਾ ਤਾਂ।
ਮੋਟਰ ਤਾਂ ਨਹੀਂ ਚਾਹੀਦੀ ਕਦੇ ਉਹਨੂੰ? ਮੇਰੇ ਕੋਲ ਮੋਟਰ ਪਈ ਸਮਰਸੀਬਲ ਜੇ ਲੈਣੀ
ਕਿਹੜੀ
ਮੈਂ ਕਿਆ ਕਰਾਉਣਾ ਉਹ
ਉਧਰ ਪਾਉਣੀ ਪੂਣੀ ਤਾਂ ਨਹੀਂ ਤੁਸੀਂ ਕਦੇ
ਕਿਆ
ਅਸੀਂ ਕਿਤੇ ਨਹੀਂ ਪਾਉਣੀ ਬਾਈ ਮੋਟਰ।
ਮੋਟਰ ਸਮਰਸੀਬਲ?
ਕਹਿ ਦੀ ਹੈ?
ਇੱਕ ਇੱਕ ਪਾਵਰ ਦੀ ਬੜੀ ਦੌੜ ਉਹ, ਇੱਕ ਪਾਵਰ ਸਿੰਗਲ ਫੇਜ਼
ਦੂਈ ਸਿੰਗਲ ਉਹ ਤਾਂ ਹੈਗੀ ਸਾਡੇ, ਜੇ ਕੋਈ ਹੋਇਆ ਬੰਦਾ ਪੁੱਛ ਲੂਗਾ।
ਉਹ ਚ ਪਾਉਣ ਲੱਗੇ ਤੇ ਬੋਰ ਚ,
ਹਾਂ
ਹਾਂ,
ਉਹ ਬੋਰ ਹੈਗਾ ਪੁਰਾਣਾ ਨਲਕੇ ਵਾਲਾ, ਉਹਦੇ ਉੱਪਰ ਚਾਰ ਕੁ ਫੁੱਟ ਟੋਟਾ ਪੰਜ ਚਾਰ ਇੰਚੀ ਦਾ, ਥੱਲੇ ਬੋਰ
ਅੱਛਾ, ਹਾਂ
ਥੱਲੇ ਪਾਉਣੀ ਉਹ ਪਈ ਨਹੀਂ।
ਤਿੰਨ ਇੰਚੀ ਦਾ।
ਤੇ ਬੋਰ ਕਰਾਉਣਾ ਪਊਗਾ ਹੁਣ,
ਨਾ ਨਾ, ਇਹ ਚ ਤਿੰਨ ਇੰਚੀ ਡਾਈ ਵਾਲੀ ਲਿਆ ਕੇ ਪਾਤੀ ਇੱਕ ਪਾਵਰ ਦੀ।
ਜਿਹੜੀ ਉਹ ਪੁਰਾਣੀ ਹੈ।
ਉਹ ਪੁਰਾਣੀ ਆ ਮੋਟਰ, ਹਾਂ ਇਹ ਚ ਫਿਰ ਨਵੀਂ ਪਾਉਣੀ ਪਈ ਲਿਆ ਕੇ।
ਠੀਕ ਹੈ, ਰੱਖ ਛੱਡ ਕਿਸੇ ਦੀ ਸੜ ਜਾਂਦੀ ਫੇਰ ਜਾਂ ਵਿਕਣੀ ਹੈ, ਜੇ ਕਿਸੇ ਦੀ ਸੜ ਸੁੜ ਜਾਂਦੀ ਹੈ।
ਉਹੀ ਗੱਲ ਆ, ਕਦੀ ਦਸ ਸਾਲ ਹੋ ਗਏ ਇੱਕਣੀ ਬੋਰ ਚ ਛੱਡੀ ਵੀ ਉਧਰ ਕਾ ਨਾ ਚਲਾਈਓ ਨਹੀਂ, ਚੱਲਦੀ ਆ ਮੋਟਰ ਐਨ।
ਹਾਂ ਅੱਛਾ, ਆਹੋ ਫਿਰ
ਹਾਂ ਦਸ ਦਸ ਤੇ ਵੀ ਗਿਆਰਾਂ ਸਾਲ ਹੋ ਗਏ ਹੋਣੇ ਆ, ਚਲਾਈਓ ਨਹੀਂ ਕਦੇ।
ਹੂੰ
ਰੋਸ਼ਨਦਾਨ ਚ ਰੱਖੇ ਆ ਪੁਰਾਣੇ, ਉਹ ਡਿਜ਼ਾਈਨ ਪੁਰਾਣੀ ਆ ਨਾ ਚ ਉਹ।
ਬਹੁਤ ਬੋਲ ਰੱਖਿਆ ਪਤਾ ਤੁਸੀਂ।
ਵੇਚਣੀ ਹੈ।
ਵੇਚ ਦੂੰਗਾ
ਉਹ ਜਗਦੀਪ ਇਹਨੂੰ ਨੀਵਾਂ ਕਰਦੇ ਬੋਲ ਥੱਲੇ।
ਮੈਂ ਰੋਸ਼ਨ ਦਾ
ਹਾਂ ਆ ਆ ਰੋਸ਼ਨ ਪੁਰਾਣੇ ਹੈ,
ਥੱਲੇ ਫਰਸ਼ ਪੈਣਾ
ਡਿਜ਼ਾਈਨ ਪੁਰਾਣੀ ਰੱਖਿਆ ਵਾ ਉਹਦੇ,
ਠੀਕ ਹੈ। ਇਹ ਰੋਸ਼ਨਦਾਨ ਪੁਰਾਣੇ ਆ, ਇਹ ਪੁਰਾਣੇ ਮਕਾਨਾਂ ਨੂੰ ਮਿਲਣੇ ਆ ਇਹ।
ਪੁਰਾਣਾ ਹੀ ਆ ਡਿਜ਼ਾਈਨ ਭਾਈ।
ਹੈ।
ਮੈਂ ਕਿਹਾ ਰੋਸ਼ਨਦਾਨ ਪੁਰਾਣੇ ਮਕਾਨਾਂ ਨੂੰ ਮਿਲਣੇ ਆ, ਹੁਣ ਨਵੇਂ ਨੂੰ ਕੋਈ ਨਹੀਂ ਲਾਉਂਦਾ
ਹਾਂ ਕਹਿੰਦੇ ਭੰਨ ਦਿੰਦੇ
ਉਹ ਨਹੀਂ,
ਕਾਹਦੇ ਆ ਹੁਣ ਨਵਿਆਂ ਨੂੰ ਵੀ ਲੱਗੇ ਬਾਈ ਲੋਕ ਲਾਉਣ, ਇਹ
ਮੈਂ ਰਹਿਣ ਦੇ।
ਹੈ।
ਨਵਿਆਂ ਨੂੰ ਵੀ ਲੋਕ ਆਹੀ ਡਿਜ਼ਾਈਨਿੰਗ ਲੱਗੇ ਕਰਨ ਹੁਣ ਫੇਰ
ਫੇਰ ਪੁਰਾਣੀ
ਮੈਂ ਤਾਂ ਦੇਖੀ ਨਹੀਂ। ਦੇਖ
ਦੁਬਾਰੇ ਆਉਂਗਾ ਮੁੜ ਕੇ।
ਹਲੇ ਆ ਜਾਊਗਾ,
ਲਾਉਣ ਦਾ ਹੈਗਾ ਟਾਈਮ, ਪਰ
ਜੰਗਲਿਆਂ ਪਰ ਮੈਂ ਦੇਖਿਆ
ਆ ਜਾਊਗਾ ਹੌਲੀ ਹੌਲੀ।
ਇਹਦੀ ਇਹਦੀ ਆਪਣੀ ਵੈਲਿਊ ਆ, ਨਵਿਆਂ ਦੀ ਆਪਣੀ।
ਹਾਂ ਭੰਨਣ ਲੱਗੇ ਤੇ ਮੈਂ ਤੂੰ ਆਹ ਭੰਨ ਦੇ ਇੱਧਰ ਲਾ ਦੋ, ਰਹਿਣ ਦੇ ਇੱਧਰ
ਨਾ ਨਾ
ਨਾ ਵਧੀਆ,
ਪਏ ਰਹਿਣ ਦੇ।
ਠੀਕ ਹੈ,
ਬਸ ਸੋਹਣੇ ਲੱਗਦੇ ਆ ਇਹਦੇ ਨਾਲ ਯਾਰ, ਨਵੇਂ ਨਾਲ ਪੁਰਾਣਾ ਮਿਕਸ।
ਹਾਂ ਰੰਗ ਰੰਗ ਜਿਹਾ ਹੋ ਕੇ ਵਧੀਆ ਬਣ ਜਾਣੇ।
ਵਧੀਆ ਬਣ ਜਾਣੇ ਨਾ।
ਹੂੰ ਯਾਰ ਸਮੋਸਮ ਜਿਹਾ ਹੀ ਕਰਾਇਆ ਤਾਂ ਤੁਸੀਂ ਉੱਧਰ ਸਮੋਸਮ ਕਰਾਇਆ ਤਾਂ ਪੀਲਾ ਜਿਹਾ?
ਠੀਕ ਹੈ ਮੈਂ ਹੈ। ਹਾਂ ਮੈਂ ਪੀਲਾ ਜਿਹਾ ਉਹੀ ਕਰਾਇਆ, ਉਹੀ ਕਰਾ ਦੀ, ਉੱਪਰੋਂ ਹੀ ਕਰਾ ਦੇ ਬਸ, ਗੈਲੇ ਕਰਾ ਦੀ, ਫੇਰ ਇਹਦਾ ਰਹਿ ਜਾਣਾ ਇਹ।
ਉਹ ਮੈਂ ਵੀ ਉਹੀ ਉਹਦੇ ਨਾਲ ਦੀ ਕਰਾਉਣਾ, ਉਹ ਕਰਾਇਆ ਤਾਂ। ਹੂੰ ਨਾ ਨਾ ਉਹ ਵੀ ਗਿੱਲੇ ਪਰ ਪਕੜ ਜ਼ਿਆਦਾ ਕਰਦਾ ਉਹ, ਸੁੱਕੇ ਪਰ ਤਾਂ ਘੱਟ ਫੜਦਾ, ਪਾਣੀ ਮਾਰਨਾ ਪੈਣਾ।
ਹਾਂ ਪਕੜ ਵੀ ਜ਼ਿਆਦਾ ਕਰਦਾ ਨਾਲੇ ਫੇਰ ਘਾਲ ਹੋ ਜਾਣੀ, ਫਿਰ ਲਿਬੜ ਲੁੱਬੜ ਜਾਣੀ, ਕਹਿੰਦਾ ਸਾਫ਼ ਨਾ ਹੁੰਦੀ ਆ ਬਾਹਰ ਤੁਹਾਨੂੰ ਗੈਲੇ ਕਰਾ ਦੀ, ਲੱਗਣਾ ਕੁਛ ਨਹੀਂ ਹੈਗਾ।
ਹਾਂ ਉਹ ਗਿੱਲੇ, ਹਾਂ ਬਿਲਕੁਲ।
ਹੋਰ ਕਰੀ ਤਾਂ ਜਦੇ ਤਾਂ ਹੀ ਕਰਾਇਆ ਤਾਂ ਗੈਲੇ।
ਬੰਦਾ ਹੈਗਾ ਆਪਣੇ ਕੋਲ, ਕਹਿੰਦਾ ਮੈਨੂੰ ਵੋਟਾਂ ਪਾ ਦਿਓ, ਕਹਿੰਦਾ ਸਾਰੇ ਕਹਿੰਦਾ ਰੰਗ ਕਰਾ ਦੂੰਗਾ ਪੱਕਾ।
ਹਾਂ
ਆ।
ਅੱਜ ਦਿਨ ਵਧੀਆ ਲੱਗਿਆ ਹੈ ਨਾ।
ਪਿੱਛੋਂ ਚੱਲਦੀ ਆ, ਵਧੀਆ ਦਿਨ ਹੈ।
ਅੱਜ ਅੱਜ ਇੱਕਣਾ ਚੱਲੇ ਨਾ ਪੱਛੋਂ ਸਾਜਰੇ ਹੀ, ਜਾਂ ਇੱਕਣਾ ਹੀ ਸਾਜਰੇ ਚੱਲੇ।
ਤੇ ਇੱਕ ਗੱਲ ਆ ਸਰਦਾਰ ਜੀ, ਤੇਲਾ ਵੀ ਖਿੱਚਦਾ ਇਹ ਕੰਮ, ਤੇਲਾ ਦੌੜਿਆ ਜਾਂਦਾ ਵਿੱਚ ਨੱਠਿਆ
ਹੂੰ
ਉਹ ਮੌਤ
ਫਿਰਦਾ
ਹੈਲੋ
ਖਬਰੇ ਥੱਟੇ ਹੋ ਜਵੇ ਜੀ, ਹੁਣ ਪੱਛੋਂ ਚੱਲ ਪਈ।
ਹਾਂ ਔਰ ਇਹ ਮੋਟਰ ਪਰੇ ਆਏ।
ਇੰਨਾ ਤੇਲਾ। ਇਹ ਗੱਲ ਸੁਣ, ਜੀਰੀ ਸਾਰੀ ਲਾਲ ਲਾਲ ਹੋ ਗਈ ਜੀਰੀ ਖੜੀ ਹਾਂ ਦਸ
ਕਿਹੜੀ ਚ?
ਚੰਗਾ ਚੰਗਾ
ਵਿੱਚ।
ਦਸ ਚ ਸਪਰੇਅ ਕਰਾ ਦੋ।
ਹਾਂ ਨਾਲੇ ਦੋ ਸਪਰੇਹਾਂ ਕਰਤੀਆਂ।
ਠੀਕ ਹੈ।
ਉਹ ਮੀਂਹ ਜੇ ਨੇ ਕਰਤੇ ਸਲਾਬੀ ਜੀ।
ਹਾਂ ਮੀਂਹ ਤੇ ਪਹਿਲਾਂ ਸਪਰੇਅ ਕਰੀ ਤੀ ਮੈਂ ਇੱਕ।
ਤੇਲਾ ਦਾ ਮੇਰੀ ਗੱਲ ਸੁਣ ਲੈ, ਤੇਲਾ ਤੇਲੇ ਦੀ ਸੁਣ ਲੈ।
ਹਾਂ
ਦੋ ਦਿਨ ਤਾਂ ਘਰਾਂ ਇੰਨਾ ਗਿਆ ਤੇਲਾ, ਕਮਰਿਆਂ 'ਚ ਵੜ ਕੇ ਸਾਲਾ ਜਾ ਕੇ ਆ ਰਾਤ ਨਹੀਂ ਤਾਂ ਹੈਗਾ, ਕੱਲ੍ਹ ਪੈਸਾ ਚੱਲੀ ਹੈ ਇਹ ਸਾਲਾ ਗਰਮੀ ਦੇ ਨਿਕਲਦਾ ਬਾਹਰ ਨੂੰ।
ਹੂੰ ਵੜ ਗਿਆ। ਹਾਂ ਰਾਤ ਨੂੰ
ਹੋਰ ਹਾਂ
ਨਾ ਜੇ ਖੇਤ ਸੁੱਕ ਗਏ ਨਾ, ਇੱਕ ਵਾਰੀ ਥੱਲੇ ਤੇ ਗਰਮੈਸ਼ ਜੀ ਫੜ ਲਈ, ਫੇਰ ਤੇਲੇ ਨੇ ਵੀ ਖਤਮ ਹੋ ਜਾਣਾ।
ਮੇਰੀ ਇਹ ਖੇਤ ਮਾ ਸਾਡੇ ਨਾ ਇਹ ਇੰਨਾ ਪਾਣੀ ਦਾ ਇੰਨਾ,
ਹਾਈ ਹਾਈ
ਇੱਥੇ
ਹਾਂ ਇਹਦੇ ਵਿੱਚ ਪਾਣੀ ਹੈ ਨਹੀਂ, ਸੁੱਕ ਗਿਆ।
ਹਾਂ ਹਾਈ ਨਹੀਂ, ਸੁੱਕ ਗਿਆ।
ਇਹ ਤਾਂ ਜੀਰੀ ਹਰੀ ਖੜੀ ਹੈ ਯਾਰ।
ਇਹ ਤਾਂ ਹਰੀ ਹੈ, ਛੱਬੀ ਆ ਇਹ
ਦਾਣਾ ਦਾਣਾ ਪੱਕ ਗਿਆ ਜੀ ਬਸ।
ਦਾਣਾ ਪੱਕ ਗਿਆ ਹੈ
ਜੀਰੀ ਤੇਰੀ ਵੀ ਦੇਖ ਕੇ ਆਏ, ਇਹਦੀ ਨਹਿਰ ਹਰਾ ਰਹਿੰਦਾ ਜੀ, ਧਾਨ ਪੱਕ ਜਾਂਦੇ ਆ। ਇਹ ਛੱਬੀ ਦਾ ਐਸੇ ਪਤਾ ਸਬਜ਼ੀ ਨੂੰ ਨਾ ਗਿਰੇ ਇਹ, ਸਮਝਿਆ?
ਛੱਬੀ ਦਾ। ਹੂੰ।
ਡੋਡੀ ਪਈ ਤੀ, ਡੋਡੀ ਦੀ ਇੱਕ ਸਪਰੇਅ ਕਰੀ ਜਦੇ ਬੰਦ ਹੋ ਗਈ ਉੱਥੀ, ਉਹ ਧੋ ਹੋ ਗਈ।
ਨਾ ਡੋਡੀ ਸਪਰੇਅ ਤਾਂ ਆਪਾਂ ਦੂਈ ਨੂੰ ਵੀ ਕਰਦੇ ਹੀ ਆ।
ਹਾਂ ਹਾਂ ਨਹੀਂ, ਇਹਦੀ ਸਾਡੀ ਲੇਟ ਹੋ ਗਈ ਥੋੜੀ ਜਿਹੜੀ ਆ ਮੀਂਹ ਨੇ ਧੋਤੀ, ਉਹ ਸਾਹ ਪਏ ਧਾਨ।
ਹੂੰ।
ਹੁਣ ਹੁਣ ਤਾਂ ਮੰਡੀਆਂ ਨੂੰ ਡੀਕਦੇ ਕਦ ਖੁੱਲਦੀਆਂ, ਮਰ ਜਾ ਹੋ ਜਾਂਦਾ।
ਮੇਰੇ ਤਾਂ ਮੈਂ ਤਾਂ ਰੋਟੀ ਪੈਣ ਨਹੀਂ ਦਿੱਤੀ ਹੈਗੀ, ਮੈਂ ਤਾਂ ਸਾਲੀ ਪਹਿਲੀ ਸਪਰੇਅ ਕਰਤੀ ਹੈਂ।
ਪਹਿਲੀ ਤਰੀਕ ਕੱਲ ਤੇ ਭਰਤੀ ਸਟਾਰਟ ਹੈ ਯਾਰ, ਕੱਲ ਤੇ ਭਰਤੀ ਸਟਾਰਟ ਹੋਣੀ ਹੈ, ਪਹਿਲੀ ਗੱਲ ਨੂੰ ਹੈ
ਕਹਿੰਦੇ ਸਤਾਈ ਵੋਚਰ ਲਿਆਓ ਨਾ, ਸਤਾਰਾਂ ਮੋਚਰ
ਖੋਲਤੀ ਹੁਣ ਠੀਕ ਆ, ਮੈਂ ਕਰਤਾ ਸਟਾਰਟ।
ਖਬਰਾਂ ਹੋਣੀ ਹੈ।
ਹਾਂ, ਮੈਂ ਖਬਰ ਸੁਣੀ ਆ।
ਸਤਾਈਓ ਕਹਿ ਗਿਆ, ਕਹਿੰਦੇ ਸਤਾਰਾਂ ਮੋਚਰ ਲੈ ਕੇ ਆਓ।
ਚਲੋ ਉਹਦਾ ਜੀਰੀ ਅੱਗੇ ਵੀ ਸਾਰਾ ਹੀ ਜਾਣੀ ਹੈ।
ਯਾਰ ਭਗਵੰਤ ਮਾਨ ਨੇ ਐਲਾਨ ਕਰਤਾ ਵੀ ਸਾਰੇ ਬਾਰਦਾਨਾ ਸਭ ਕੁਝ ਪੂਰਾ ਮੰਡੀਆਂ ਦੇ, ਉਹ ਤਾਂ ਕੱਲ੍ਹ ਤੇ ਸ਼ੁਰੂ ਆ ਬੋਲੀ ਪਹਿਲੀ ਤਰੀਕ ਤੇ।
ਅੱਛਾ ਵੀ ਕੱਲ ਤੇ ਕੱਲ ਤੇ ਗੌਰਮੈਂਟ ਕਿੱਥੇ ਸ਼ੁਰੂ ਹੋ ਗਈ ਸਮਝ ਲਾ।
ਜਿਹੜੇ
ਸੈਲਰ ਵਾਲਿਆਂ ਦਾ ਹੀ
ਸੈਲਰ ਵਾਲਿਆਂ ਨੇ ਹੁਣ ਆਪਣੇ ਬੰਗਾ ਰੱਖ ਦੇਣੀ ਆ, ਜਿਹੜੀ ਹਲੇ ਕੰਮ ਨਾ ਹੋਈ ਪੰਜ ਸੱਤ ਦਿਨ ਤੇ ਚੱਲਣਾ ਬਾਈ।
ਆੜ੍ਹਤੀ ਕਰਦੇ ਤੇ ਆੜ੍ਹਤੀਆਂ ਦਾ ਵੀ ਮੇਰੇ ਖਿਆਲ ਵਿੱਚ। ਹਾਂ।
ਜਿਹੜਾ ਭਰਾ ਭਰ ਭਰਾਈ ਵਾਲਾ ਕਲੀਅਰ ਜਿੱਕਣਾ ਹੋ ਗਿਆ ਵੀ ਮੰਡੀਆਂ ਮੈਂ ਜੀਰੀ ਜਾਣ ਲੱਗ ਗਈ।
ਹੂੰ ਹੂੰ। ਹਾਂ, ਜਿਹੜੀ ਪਹਿਲਾਂ ਵੱਢੀ ਹੋਈ ਆ ਉਹ ਚੱਲਣ ਵਾਲੀ ਨਹੀਂ ਆਪਣੀ, ਹੁਣ ਹੁਣ ਵੱਢਣੀ ਆ ਉਹ।
ਹਾਂ, ਉਹ ਜਾਥਾਂ ਹੀ ਕੰਮ ਜਾਣ ਲੱਗਣਾ। ਹਲੇ ਪੰਜ ਸੱਤ ਦਿਨ ਵਿੱਚ ਮਸ਼ੀਨਾਂ ਵੀ ਨਹੀਂ ਬਣਨੀਆਂ।
ਹਾਂ, ਬਸ।
ਸੁੱਕੀ ਮੈਂ ਕੁਛ ਕਹਿ ਲਾ, ਜਿਹੜੀ ਉੱਚੀ ਜਗ੍ਹਾ ਹੈ ਉੱਥੇ ਕੁਛ ਕਹਿ ਲਾ ਤੂੰ।
ਹੂੰ।
ਨਹੀਂ ਆਇਆ ਜਿੱਕਣਾ ਹੁਣ ਜੀਰੀ ਪੱਕੀ ਪਰ ਖੇਤ ਗਿੱਲੇ ਆ, ਮਸ਼ੀਨ ਨਹੀਂ ਬਣਨੀ ਪੰਜ ਛੇ ਦਿਨ ਉਹਨਾਂ ਮੈਂ ਚੱਲ ਪੂਗੀ।
ਜਿਹੜੀ ਜਿਹੜੀ ਰੇਤੇ ਰੂਤੇ ਜੇ ਉਹਨਾਂ ਵੀ ਚੱਲ ਪੈਣੀ ਆ।
ਹੂੰ।
ਨਹੀਂ ਸੱਤ ਦਿਨ ਮਸ਼ੀਨ ਨਹੀਂ ਬਣਦੀ ਜਾਂ ਖੇਤ ਮਾ। ਅੱਜ ਦਾ ਹੁਣ ਖੇਤਾਂ ਦਾ ਅੱਜ ਪਾਣੀ ਸੁੱਕਿਆ ਇਹਨਾਂ ਦਾ, ਉੱਥੇ ਤਾਂ ਚੱਲ ਤੇੜ ਦੀ ਉਹ ਫਰਕ ਪੈ ਗਿਆ ਕੱਲ ਦਾ।
ਹੂੰ।
ਹੁਣ ਦੋ ਦਿਨ ਪਰਸੋਂ ਗਏ ਤੇ ਆਪਾਂ ਨਾ, ਕੱਲ ਨੂੰ ਵਿੱਚ ਪੈਰ ਧਰ ਕੇ ਦੇਖੂੰਗਾ, ਬਹੁਤ ਫਰਕ ਪੈ ਗਿਆ ਹੋਣਾ ਦੋ ਤਿੰਨ ਦਿਨ ਦਾ।
ਤੇ
ਅੱਜ ਪੱਛੋਂ ਪੂਰੀ ਚੱਲੀ ਆ ਜੀ, ਪੱਛੋਂ
ਪੂਰੀ ਪਸ਼ਵਾ ਚਲੀ, ਪਸ਼ਵਾ ਨੇ ਨਹੀਂ ਪਾਣੀ ਛੱਡਣਾ
ਜਾਂ ਹੁਣ ਮੈਨੂੰ ਐਂ ਦੱਸ ਵੀ ਇਹਨੂੰ ਸਪਰੇਅ ਕਰੀਏ ਕਿ ਨਾ ਕਰੀਏ ਤੇ ਇਹਦੀ ਜੀ
ਕਾਹਦੇ ਪਰ ਹੁਣ ਪਿਆ ਲੋੜ ਹੈ, ਗੱਦਰ ਤਾਂ ਹੋਈ ਵੀ ਹੈ।
ਪੱਕ ਤਾਂ ਗਈ ਜੀਰੀ ਫਿਰ ਪੱਕੀ ਨਹੀਂ,
ਪੱ- ਪੱਕੀ ਨਹੀਂ ਜਾਣੀ, ਨਰਮ ਆ ਵੀ ਆ ਮੇਰੀ ਆਹ।
ਕਿਹੜੀ ਯਾਰ ਆਹੀ ਹੈ ਜਿਹੜੀ। ਹੋਰ ਹੁਣ ਕਿਆ ਲੋੜ ਹੈ ਸਪਰੇਅ ਦੀ ਦੇ ਪਰ ਲੈ ਪਾ ਤੇਰੀ
ਹਾਂ, ਤੇਲਾ ਬਹੁਤ ਆ ਯਾਰ ਵਿੱਚ ਥੋੜ੍ਹਾ ਲਾਲੇ ਲਾਲ ਡੱਕੇ ਕਰ।
ਜੇ ਦੋ ਦਿਨ ਪੱਛੋਂ ਹੋਰ ਚੱਲ ਗਈ ਸੈੱਟ ਹੋ ਜਾਣੀ ਜੀ।
ਸੈੱਟ ਹੋ ਜਾਣਾ ਉਹਨੂੰ ਕਿਆ ਤੇਲਾ ਕਿਆ ਕਰੂਗਾ ਹੁਣ?
ਪੱਛੋਂ ਚੱਲ ਪਈ, ਦੋ ਕੁ ਦਿਨ ਹੋਰ ਖੜਕ ਗਈ, ਸੈੱਟ ਹੋ ਜਾਣਾ ਜੀ ਉਹਨੇ।
ਹੁਣ ਤੇਲੇ ਨੇ ਕੁਝ ਨਹੀਂ ਕਰਨਾ ਹੈਗਾ, ਹੁਣ ਤਾਂ ਪੱਕ ਗਈ ਜੀਰੀ। ਜੇ ਹਰੀ ਹੋਵੇ ਤਾਂ ਫਿਰ ਮੰਨਿਆ ਵੀ ਭਾਈ ਬਿਮਾਰੀ ਪਈ।
ਮੈਂ ਤਾਂ ਉਹੀ ਮੈਂ ਤਾਂ ਦਿਖਾਉਣੀ ਵੀ ਅੱਜ ਤੁਹਾਨੂੰ, ਮੈਂ ਦੇਖਣਾ ਤਾਂ ਮੈਂ ਸਪਰੇਅ ਕਰਦੀ ਹੈ ਕਰਿਆ ਦੀ ਹੈਂ।
ਦੇਖ ਕੇ ਤਾਂ ਆਏ ਤੇ ਮੀਂਹ ਦੇ ਬਾਅਦ, ਮੀਂਹ ਦੇ ਬਾਅਦ ਆਇਆ ਤਾਂ ਮੈਂ ਉੱਧਰ ਨੂੰ
ਦਿਲ ਸਾਲਾ ਆਪ ਹੀ ਪੈਦਾ ਪੈਦਾ ਹੋ ਜਾਂਦਾ ਦਿਲ ਹੈ ਨਾ
ਜਾਇਆ ਤੁਸੀਂ?
ਜਾਇਆ ਗਿਆ, ਡਰਦਾ ਡਰਦਾ ਹੀ ਚਿੱਤੇ ਤੇ ਇੱਧਰ ਨੂੰ। ਮੈਂ ਕਿਹਾ ਚਿੱਤੇ ਹੀ ਨਾ ਹੋਵੇ ਸਾਲਾ।
ਸੁਣ ਲਾ ਗੱਲ ਚਿੱਤੇ ਦੀ ਵੀ।
ਹਾਂ
ਮੈਂ ਚਿੱਤਾ ਤੇ ਚਿੱਤਾ ਨਹੀਂ ਹੈਗਾ, ਮੈਂ ਦੇਖਿਆ, ਮੈਂ ਖੁਦ ਦੇਖਿਆ ਆਪਣੀਆਂ ਅੱਖਾਂ ਦੇ ਨਾਲ, ਚਿਕਨੀ ਦੂਰ ਆ ਮਿੰਜੀ ਇੰਨੀ ਕੁ ਦੂਰ, ਇੰਨੀ ਦੂਰ ਤਾਂ ਮੇਰੇ ਤੇ ਬਚਾ ਹੈ ਬਚਾ।
ਹਾਂ ਅੱਛਾ ਹੈ ਬਚਾਏ।
ਹਾਂ, ਤੇ ਮੈਂ ਦੇਖਿਆ ਦਰਸ਼ਨ ਦੇ ਉੱਤੇ ਚਵੱਚੇ ਦੇ ਉੱਪਰ ਬੈਠਾ ਪਹੀ ਦੇ ਵਿੱਚ।
ਅੱਛਾ ਅੱਛਾ,
ਮੈਂ ਕਹੀ ਗਿਆ, ਮੈਂ ਬਿੱਲੀ ਆ ਸਾਲੀ।
ਬਿੱਲੀ ਵਰਗੇ ਹੁੰਦਾ ਇਹ।
ਹਾਂ, ਚਿੱਤ ਮਚਿੱਤ ਲਾ ਜਾ ਬਿੱਲੀ।
ਹਾਂ
ਮੈਂ ਕਿਹਾ ਬਿੱਲੀ ਆ ਇਹ।
ਭਾਈ ਹੈਗਾ ਫਿਰ।
ਹਾਂ
ਫਿਰ ਮੈਂ ਕਿਹਾ ਸਾਲਾ ਬਿੱਲਾ ਕਿੱਡਾ ਬੜਾ ਆ ਗਿਆ ਇਹ।
ਹਾਂ
ਤੇ ਮੈਂ ਗਾਹਾਂ ਜਾ ਕੇ ਮੈਂ ਰੇੜਾ ਰੋਕਿਆ, ਥੱਲੇ ਉਤਰ ਆਇਆ, ਮੈਨੂੰ ਦੇਖ ਕੇ ਛਾਲ ਮਾਰੀ ਉਹਨੇ ਥੱਲੇ ਨੂੰ।
ਹਾਂ ਹਾਂ ਅੱਛਾ।
ਮੈਂ ਕਿਹਾ ਬਿੱਲੀ ਭੈਣ ਚ ਪੂੰਛ ਗੱਡੀ ਲੰਬੀ ਆ ਉਹ ਹੈਂ।
ਹਾਂ
ਮੈਂ ਇਹ ਸਾਲਾ ਬਿੱਲੀ ਨਹੀਂ ਹੈਗੀ ਇਹ, ਇਹਦਾ ਹੋਰ ਜਾਨਵਰ ਆ।
ਹਾਂ
ਹੈਂ, ਮੈਨੂੰ ਦੇਖ ਕੇ ਜੀ ਖਾਲੇ ਖਾਲ ਪੈ ਗਿਆ।
ਐ ਟੌਰ ਨਾਲ।
ਐਨ ਟੌਰ ਨਾਲ ਮੇਰੇ ਪੇ ਕੁਛ ਨਹੀਂ ਉਹਨੇ ਬਾਹਰ ਕਰਿਆ, ਨਾ ਮੈਨੂੰ ਉਹਨੇ ਕੁਛ ਖਾਲੇ ਖਾਲ ਪੈ ਕੇ ਲੰਘ ਗਿਆ, ਮੈਂ ਆਪਣਾ ਗਾਹਾਂ ਲੰਘ ਗਿਆ।
ਅੱਛਾ,
ਨਾ ਮੈਨੂੰ ਪਤਾ ਤਾਂ ਵੀ ਜਾਨਵਰ ਆ, ਨਾ ਮੈਨੂੰ ਪਤਾ ਬਿੱਲਾ ਹੈ, ਨਾ ਪਤਾ ਬਿੱਲੀ ਹੈ, ਸਮਝਿਆ ਕਿ ਨਹੀਂ?
ਫਿਰ ਉਹੀ ਚੀਜ਼ ਹੈ।
ਹਾਂ, ਅਜਾ ਹੁਣ ਦੀ ਗੱਲ ਆ, ਪਰਸੋਂ ਚੌਥੇ ਜੇ ਮੈਂ ਘਰਾਂ ਆ ਕੇ ਦੱਸਿਆ।
ਉਹੀ ਆ। ਪਰਸੋਂ ਚੌਥੇ ਦੀ ਇਹਨਾਂ ਨੂੰ ਮੈਂ ਕਿਹਾ ਤਾਂ ਪਰਸੋਂ ਚੌਥੇ ਮੈਂ ਦੱਸਤਾ ਤੇ ਇਹਨਾਂ ਨੂੰ।
ਸੁਣ ਲੈ ਗੱਲ, ਮੈਂ ਘਰੋਂ ਮੈਂ ਸੁਣ ਲੈ ਗੱਲ, ਉਹਦੇ ਬਾਅਦ ਜਦੋਂ ਮੀਂਹ ਪਿਆ ਉਦਣ ਰਾਤ ਨੂੰ ਮੈਂ ਬਾਹਰ ਨਿਕਲਿਆ ਸਾਫ਼ ਕਰਨ, ਤਾਂ ਇਹ ਜੀ ਜਾਨਵਰ ਸਾਡੇ ਅੰਦਰ ਬੈਠਾ, ਅੰਦਰ ਸਾਡੇ ਇੱਥੇ ਘਰਾਂ।
ਹਾਂ ਹਾਂ ਹਾਂ।
ਮੈਂ ਗਿਆ, ਗੱਡੀ ਦੇ ਥੱਲੇ ਵੜ ਗਿਆ ਜਾ ਕੇ,
ਅੱਛਾ।
ਗੱਡੀ ਦੇ ਥੱਲੇ ਵੜ ਗਿਆ ਜਾ ਕੇ, ਤੇ ਮੈਂ ਫਿਰ ਲੈ ਮੈਂ ਬਿੱਟੂ ਆਈ ਉਰੇ ਆਇਆ ਕੁੱਤੇ ਨੂੰ ਤਾਂ ਮੇਰੇ ਮਗਰੇ ਮਗਰ।
ਹਾਂ
ਮੈਂ ਮਾੜੀ ਜਿਹੀ ਗੱਡੀ ਪਰ ਪੈਰ ਮਾਰਿਆ, ਕੁੱਤੇ ਦੇ ਮੂਹਰੇ ਨੂੰ ਗਿਆ ਦੌੜ ਕੇ।
ਹਾਂ ਹਾਂ।
ਕੁੱਤਾ ਕਦੇ ਕੰਧ ਪਰ ਨੂੰ ਉੱਧਰ ਛਾਲ ਮਾਰੇ, ਕਦੇ ਉੱਧਰ ਨੂੰ ਮਾਰੇ।
ਛਾਲ ਮਾਰ ਗਿਆ ਉੱਥੇ ਨੂੰ, ਉਹ ਕੰਧ ਨੀਵੀਂ ਹੋ ਨਾ।
ਹਾਂ, ਛਾਲ ਮਾਰ ਗਿਆ, ਪਾਰ ਛਾਲ, ਸੁਣ ਲਾ, ਪਾਰ ਛਾਲ ਮਾਰ ਗਿਆ ਕੰਧ ਤੇ, ਕੱਲੂਆਂ ਦੇ ਉੱਪਰ ਚੜ੍ਹ ਗਿਆ ਉੱਥੇ।
ਹਾਂ।
ਕੱਲੂ ਨਹੀਂ ਜਦੇ ਬਾਹਰ ਨਿਕਲੇ।
ਅੱਛਾ ਜੀ।
ਹਾਂ, ਕੱਲੂਆਂ ਦੇ ਵਿਹੜੇ 'ਚ ਚਲੇ ਗਿਆ।
ਉਹ ਸਵੇਰ ਦਾ ਟਾਈਮ ਆ ਉਹ ਫਿਰ।
ਕੱਲੂਆਂ ਨੂੰ, ਅੱਛਾ ਕੱਲੂਆਂ ਨੂੰ ਪੁੱਛ ਵੀ ਲਿਓ ਚਾਹੇ।
ਸਵੇਰ ਦਾ ਟਾਈਮ ਹੋਊਗਾ ਤੜਕੇ ਜਿਹਦਾ।
ਨਹੀਂ ਨਹੀਂ ਨਹੀਂ, ਇਹ ਰਾਤ ਦਾ ਟਾਈਮ ਤਾਂ ਕੋਈ ਦਸ ਕੁ ਵਜੇ ਹੋਏ ਤੇ।
ਹਾਂ। ਫੇਰ ਤੁਹਾਨੂੰ ਮੰਨਦੇ ਨਹੀਂ ਗੱਲ,
ਇਹਨੇ ਸਵੇਰੇ ਦੇਖਿਆ ਸਾਜਰੇ, ਕਹਿੰਦਾ ਮੈਂ,
ਤੁਸੀਂ ਫਿਰ ਸਵੇਰੇ ਇੱਥੇ ਹੀ ਘੁੰਮਦਾ ਹੋਊਗਾ ਫਿਰ ਉਹ।
ਕਹਿੰਦਾ ਗਲੀ 'ਚ ਤਾਂ, ਕਹਿੰਦਾ ਗੇਟ ਦੇ ਥੱਲੇ ਨੂੰ ਲੰਘਿਆ,
ਹਾਂ ਹੋਊਗਾ, ਉੱਦਣੇ ਵੀ ਗਲੀ ਵਿੱਚ ਹੋਊਗਾ ਫਿਰ।
ਇਹ ਤਾਂ ਮੇਰੀ ਮੰਨਦੇ ਨਹੀਂ ਤੇ ਗੱਲ।
ਬਚਿਆ ਹੀ ਆ ਫਿਰ ਕੋਈ ਆ।
ਹਾਂ
ਉਦਣ ਸ਼ਾਮ ਨੂੰ ਲੌਸਮੈਂਟ ਹੋਈ ਆ ਉੱਥੇ, ਉੱਥੇ ਬੰਦੇ ਨੇ ਦੇਖਿਆ ਮੰਨ ਗਏ।
ਹਾਂ, ਨਹੀਂ ਇਹ ਬਚੇ ਜੇ ਕਈ ਆ ਬਚੇ ਜੇ।
ਬਜੇ ਕਈ ਆ ਕਹਿੰਦੇ
ਹਾਂ ਬਚੇ ਆ ਕਈ ਆ ਇਹ।
ਬਾਹਰ ਬਿੱਲਾ ਤਾਂ ਨਹੀਂ ਖੜਾ ਹੈਗਾ ਕਿਤੇ, ਪਰ
ਬਾਹਰ ਬਿੱਲਾ ਪਿੰਡ ਮਾ ਕਿੱਥੇ ਆ
ਯਾਰ
ਉਹ ਉਹਦੀ ਪੂੰਛ ਨਹੀਂ
ਜਾਊਗਾ।
ਬਾਹਰ ਵੇਲੇ ਪੂੰਛ ਨਹੀਂ ਲੰਬੀ ਹੈਗੀ ਇੰਨੀ ਯਾਰ, ਪੂੰਛ ਦਾ ਬਹੁਤ ਫਰਕ ਆ ਸਾਲਾ।
ਲੰਬੀ ਹੁੰਦੀ ਨਾ।
ਹਾਂ, ਹੋਰ
ਪੂੰਛ ਐਡੀ ਦਾ ਪੂੰਛ ਆ ਉਹਦੀ ਆ, ਧਰਤੀ ਨੂੰ ਹੁੰਦੀ ਜਾਂਦੀ ਹੈ ਪੂੰਛ ਬਹੁਤ ਲੰਬੀ। ਮੈਂ ਪੂੰਛ ਦੀ ਇਤਨਾ ਇਹ ਨਹੀਂ ਬਿੱਲੀ ਹੈਗੀ ਨਾ ਬਿੱਲਾ ਹੈਗਾ।
ਤੇ ਬਜੇ ਆ ਇਹ ਐਡੇ ਜੇ ਭਾਰੇ ਨਹੀਂ ਹੋਣੇ
ਹਾਂ ਬਚਾ ਹੈ ਹੈ ਜਣੀ ਛੋਟੇ ਆ, ਇਹਨਾਂ ਦੀਆਂ ਟੰਗਾਂ ਉਹਦੀਆਂ, ਲੰਬਾ ਹੀ ਲੰਬਾ ਜਾ।
ਲੰਘ ਗਿਆ ਹੋਣਾ ਜੀ ਹੁਣ ਤਾਂ, ਗਾਹਾਂ ਲੰਘ ਗਿਆ ਉਹ, ਗਾਹਾਂ ਲੰਘ ਗਿਆ ਹੁਣ,
ਹੈ।
ਹੂੰ।
ਲੰਘ ਤਾਂ ਜਾਣਾ ਹੀ ਹੁਣ,
ਨਹੀਂ ਤਾਂ ਪਿੰਡ 'ਚ ਹੀ ਹੁੰਦਾ।
ਮੈਂ ਬੰਦੇ ਨੂੰ ਨਹੀਂ ਕੁਛ ਵੀ ਕਹਿੰਦਾ, ਮੈਂ ਦੇਖਿਆ ਬੰਦੇ ਮੈਂ ਨਹੀਂ ਸਾਲਾ ਮੇਰੇ ਵੀ ਝਪਟ ਮਾਰਦਾ, ਉੱਧਰ ਵੀ ਝਪਟ ਮਾਰਦਾ ਮੇਰੇ ਪਰ, ਝਪਟ ਨਹੀਂ ਮਾਰੀ, ਬਚਾ ਇਹ ਹਾਲੇ।
ਹੂੰ
ਛੋਟਾ ਹੋਣਾ।
ਮੈਂ ਤਾਂ ਜੇ ਦੌ ਲੱਗ ਗਿਆ, ਮੈਂ ਤਾਂ ਰੱਸਾ ਪਾ ਲੈਣਾ ਹੀ।
ਲੈ
ਕੁੱਤੇ ਦੀ ਜਗ੍ਹਾ ਹੀ ਰੱਖ ਲੈਣਾ,
ਹੈਂ, ਹਾਂ ਹਾਂ, ਦੌ ਲੱਗ ਜਾਵੇ ਇੱਕ ਵਾਰੀ ਫੜਨ ਦਾ।
ਦੇਖਦਾ ਸਹੀ
ਮੈਂ ਰਾਤ ਵੀ ਬਹੁਤ ਟਰਾਈ ਮਾਰੀ ਇੱਥੇ ਇਹਦੇ ਵਿੱਚ ਆਪਣੇ ਲਾਗ ਸਰਖਾਨੇ ਦੇ ਵਿੱਚ।
ਕਿਤੇ ਬੜੇ ਨਾਲ ਲੱਭ ਗਲੇ।
ਵੀ ਉਰੇ ਨਾ ਹੋਵੇ ਹੈਂ।
ਹਾਂ ਉਰੇ ਨਾ ਹੋਵੇ, ਮੈਂ ਰਾਤ ਟੌਰ ਟੂਰਚਾਂ ਮਾਰੀਆਂ ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ।
ਉਹ ਤੇਰੇ ਲਾਗ ਨਾ ਥੋੜਾ ਕੁਆੜ ਬਹੁਤ ਖੜਾ ਹੈ ਉੱਥੇ, ਥੋੜੇ ਲਾਗ ਵੀ ਕੁਆੜ ਬਹੁਤ ਖੜਾ ਉੱਥੇ, ਸੁੱਖੇ
ਹੂੰ
ਹਾਂ ਬਹੁਤ ਉੱਥੇ ਮੈਂ ਰਾਤ ਟੌਰਚਾਂ ਬਹੁਤ ਮਾਰੀਆਂ ਕੁਆੜ ਵਿੱਚ।
ਵਾਲੀ ਜਗ੍ਹਾ 'ਚ। ਫੇਰ ਫੇਰ ਬਹੁਤ ਕੁਆੜ ਆ
ਹਾਂ ਮੈਂ ਦੇ ਹੋਵੇ ਮੈਂ ਦੇਖਾਂ ਇਹਨੂੰ
ਫਿਰ ਉਹਨੂੰ
ਉੱਥੇ ਵੀ।
ਅੱਜ।
ਪਤਾ ਨਹੀਂ ਹੈਗਾ ਗੱਗੇ ਹਲੇ ਨਾ,
ਹੈ
ਜਵਾਕ ਹੈ, ਜਵਾਕ ਹੈ,
ਨਹੀਂ ਕਿਤੇ ਛੱਡਦਾ ਯਾਰ ਜਾਨਵਰ ਨਹੀਂ ਇਹ।
ਹੈ ਜਵਾਕ ਹੈ ਇਹ,
ਜਵਾਕ ਹਲੇ। ਆ ਜੇ ਫੜਦਾ ਉਹ ਫੜ ਵੀ ਛੇਤੀ ਹੋਣਾ ਹੋਣਾ ਜੇ ਫੜ ਫੜਨਾ ਉਹਨੂੰ।
ਫੜਨੇ ਬਾਅਦ ਜਿਵੇਂ ਬੰਦਾ ਫੜ ਵੀ ਸਕਦਾ।
ਹਾਂ, ਪਰ ਐ ਕੋਈ ਕੱਪੜਾ ਉੱਪਰ ਲੈ ਕੇ ਫੜ ਹੋਣਾ ਉਹ, ਸਿੱਧਾ ਨੰਗਾ ਹੱਥ ਨਹੀਂ ਪੈਣਾ ਉਹਨੂੰ, ਨੰਗਾ ਹੱਥ ਨਹੀਂ ਪੈਣਾ।
ਹਾਂ, ਉਹਦੇ ਸਾਲਾ ਬਿੱਲੀ ਦਾ ਬਲੂਗਾ ਨਹੀਂ ਲੋਟ ਆਉਂਦਾ ਇਹਦਾ ਫੇਰ ਐਡਾ ਹੈ।
ਤੇਜ਼ ਬਹੁਤ ਹੁੰਦਾ ਯਾਰ ਉਹ, ਤੇਜ਼ ਰਿਫਲੈਕਸ ਬਹੁਤ ਤੇਜ਼ ਹੁੰਦੇ ਨਾ ਉਹਦੇ।
ਹਾਂ,
ਕੱਪੜਾ ਕੁਪੜਾ ਪਾ ਕੇ ਫੜ ਹੋਣਾ।
ਇਹ ਤੇ ਡਰਿਆ ਨਹੀਂ, ਕਹਿੰਦਾ ਖਾਲ ਖਾਲ ਲੰਘ ਗਿਆ ਦਿਲ।
ਆ ਫੇਰ ਡਰਨੇ ਵਾਲੀ ਚੀਜ਼ ਨਹੀਂ। ਜਿਹੜਾ ਗਿੱਦੜ ਉਹ ਵੀ ਡਰਦਾ ਹੈ, ਹਰੇਕ ਜਾਨਵਰ ਡਰਦਾ ਪਿੰਡ ਬੰਦੇ ਤੇ ਡਰਦਾ ਤਾਂ ਇਹ ਵੀ ਆ,
ਹੂੰ
ਇਹ ਇਹ
ਜਾਣੀ ਟੌਰ ਨਾਲ ਚਲੇ ਗਿਆ ਆਪਣਾ।
ਹਾਂ ਟੌਰ ਨਾ ਹੋ ਆਰਾਮ ਨਾਲ ਜਾਂਦਾ ਮਜਾਜ ਵਿੱਚ।
ਜੇ ਤੂੰ ਛੇੜਦਾ ਫੇਰ ਪੈਣਾ ਤਾਂ ਉਹਨੇ, ਜੇ
ਫੇਰ
ਹੈਂ ਨਹੀਂ ਲੈਣੇ ਲੋੜ ਹੀ ਨਹੀਂ ਪੰਗਾ ਲੈਣ ਦੀ, ਜੇ
ਪੰਗਾ ਲੈਂਦਾ ਫੇਰ ਪੈਣਾ ਤਾਂ ਉਹਨੇ।
ਹਾਂ, ਲੈਣਾ ਕਾਹਤੇ ਆ?
ਸ਼ਾਸਤਰੇ ਨਹੀਂ ਆਪਣੇ ਕੋਲ, ਸ਼ਾਸਤਰੇ ਨਹੀਂ ਕੋਈ, ਆਪਾਂ ਨੂੰ ਲੋੜ ਪੰਗਾ ਲੈਣ ਦੀ।
ਹੂੰ
ਹੂੰ
ਨਾ ਮੈਂ ਇਕੱਲਾ ਜਾਣਾ, ਮੇਰੇ ਕੋਲ ਫੋਨ ਮੇਰੇ ਕੋਲ ਨਹੀਂ ਹੈਗਾ ਕਿਸੇ ਨੂੰ ਕਰਨ ਨੂੰ, ਮੈਂ ਕਿਉਂ ਜ਼ਰੂਰੀ ਪੰਗਾ ਲੈਣਾ
ਫਿਰ ਇਹਦੀ ਭਾਈ ਗੱਲ ਸੱਚੀ।
ਹਾਂ, ਪੰਗਾ ਚੂਹੇ ਡੰਡੇ ਬਗੈਰ ਤਾਂ ਪੰਗਾ ਲੈਣਾ ਚੂਹੇ ਨਾਲ ਔਖਾ,
ਹੈਂ। ਹਾਂ।
ਚੂਹਾ ਪੈਂਦਾ ਤਾਂ ਉੱਪਰ। ਤੇਰੇ ਵੀ ਕਹਿ ਤੇਰੇ ਮੈਂ ਕਹਿੰਦਾ ਛੇ ਸੱਤ ਤਰੀਕ ਥਾਈ ਆ ਜੂਗੇ।
ਨਹੀਂ, ਦਸ ਦਸ ਤੱਕ,
ਦਸ ਥਾਈ ਬਸ ਦਸ ਥਾਈ ਅਸੀਂ ਵਢਾਉਣੇ ਉੱਥੇ ਵਾਲੇ ਮੰਡ
ਦਸ ਤੱਕੇ ਆਪਣੇ ਮੰਡ ਵਾਲੇ।
ਦਸ ਤੱਕ, ਦਸ ਤੱਕ।
ਵਾਲੇ, ਬਸ ਉੱਪਰ ਤੇ ਸੁੱਖ ਸਾਂਦ ਰਹੇ ਮਹਾਰਾਜ ਰੱਖੇ ਬਸ।
ਬਸ ਤੈਂ ਦਸ ਨੂੰ ਬਣਾ ਲਿਆ, ਮੈਂ ਗਿਆਰਾਂ ਨੂੰ ਬਣਾ ਲੂੰਗਾ।
ਬਸ ਇੱਥੇ ਜੇ ਅਸੀਂ ਵਢਾਉਣੇ ਆ।
ਹਾਂ, ਇੱਕ ਅੱਧਾ ਦਿਨ ਉੱਧਰ ਉੱਧਰ ਕਰਕੇ।
ਨਾ ਨਾ ਠੀਕ ਹੈ, ਇੱਥੇ ਹੀ ਲੋਟ ਹੈ।
ਟਰਾਲਾ ਟਰਾਲਾ ਦੇਖ ਲਿਓ ਕਿਤੇ ਉਹੀ ਕੰਮ ਹੋਵੇ।
ਹੈ ਕਿਆ?
ਟਰਾਲਾ ਦੇਖ ਲਿਓ ਮੈਂ ਕਿਹਾ ਕਿਤੇ।
ਨਾ ਨਾ ਟਰੇਲਾ ਦੇਖ ਹੀ ਵਢਾਉਂਗੇ ਯਾਰ,
ਨਾ ਨਾ
ਆਹ, ਇੱਕੋ ਟਰਾਲਾ
ਟਰੇਲਾ ਦੇਖ ਕੇ
ਤਾਂ ਮੌਸਮ
ਆਪਣਾ।
ਵਢਾਉਂਗੇ।
ਸਾਫ ਪਿਆ ਦੇਖ।
ਸਾਹ ਪਿਆ ਹੁਣ ਤਾਂ।
ਮੌਸਮ ਸਾਫ ਆ, ਮੀਂਹ ਨਹੀਂ ਪੈਂਦਾ, ਮੌਸਮ ਸਾਫ ਆ ਹੁਣ।
ਮੈਨੂੰ ਤਾਂ ਸਾਫ ਆ ਮੌਸਮ।
ਧੁੱਪਾਂ ਸਗੋਂ ਮੌਸਮ ਅਪ ਹੋ ਰਿਹਾ।
ਹਾਂ ਹਾਂ ਆਹੋ,
ਅੱਜ ਹੁਣ ਤੀਹ ਤੀਹ ਇਕੱਤੀ ਦਾ ਚੌਂਤੀ ਪੈਂਤੀ ਜਾਣਾ ਇਹਨੇ।
ਹਾਂ, ਅੱਜ ਤੇਤੀ ਦਾ, ਕੱਲ ਨੂੰ ਚੌਂਤੀ ਆ, ਪਰਸੋਂ ਨੂੰ ਪੈਂਤੀ ਆ, ਉਹਤੇ ਬਾਅਦ ਫੇਰ ਚੌਂਤੀ, ਤੇਤੀ, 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 ਤੇਤੀ,
ਹਾਂ, ਪੈਂਤੀ ਪੈਂਤੀ ਤੱਕ ਜਾਣਾ ਹਾਂ ਇਹਨੇ। ਉਹਤੇ ਬਾਅਦ ਮੈਂ ਠੰਡ ਆ ਜਾਣੀ। ਉੱਨੀ ਉੱਨੀ ਕੁ ਇਕੱਤੀ ਹੋਣਾ, ਉੱਨੀ ਇਕੱਤੀ ਹੋ ਗਿਆ।
ਉਹਤੇ ਬਾਅਦ ਫਿਰ ਬੱਤੀ ਹੋ ਗਿਆ, ਅਠਾਰਾਂ ਬੱਤੀ, ਰਾਤ ਨੂੰ ਅਠਾਰਾਂ।
ਹੁਣ ਤਾਂ ਅਠਾਰਾਂ ਵਿੱਚ ਚਲੇ ਗਿਆ, ਡਾਊਨ ਆ ਗਿਆ ਹੇਠਾਂ ਤੇ।
ਠੰਡ ਤਾਂ ਬਾਈ ਹੁਣੀ ਹੋਣ ਲੱਗ ਗਈ ਰਾਤ ਨੂੰ,
ਉਸ ਘੰਟੇ ਤੱਕ ਉਸ ਪੈਣ ਲੱਗ ਜਾਣੀ, ਬਹੁਤ ਰੇੜ ਪੈਂਦੀ ਆ।
ਉਹ ਤਾਂ ਪੈਣ ਲੱਗ ਗਈ ਬਸ। ਹਾਂ, ਸਵੇਰੇ ਤੂੰ ਮੋਟਰਸਾਈਕਲ ਪਰ ਤੂੰ ਦੇਖ ਲੈ, ਜਾਂ ਗੁਰਿੰਦਰ ਨੂੰ ਛੱਡਣ ਜਾਂਦੇ ਸੀ ਮੋਟਰਸਾਈਕਲ ਐਨ ਕੱਪੜਾ ਨਾ ਗਿੱਲਾ ਹੋ ਜਾਂਦਾ, ਚਾਹੇ ਨਿਚੋੜ ਲਾ, ਇੰਨੀ ਓਸ ਪੈਂਦੀ ਮੋਟਰਸਾਈਕਲਾਂ ਪਰ।
ਹੂੰ ਹੂੰ
ਬਹੁਤ ਗਿੱਲੇ ਹੁੰਦੇ ਆ ਹੁਣ, ਬਹੁਤ ਓਸ
ਹਾਂ,
ਨਾ ਉਸ
ਪੈਂਦੀ ਹੈ।
ਇਹ ਹੈ ਤਾਂ ਸਹੀ, ਉਸ ਤਾਂ ਬਹੁਤ ਆ।
ਉਹ ਜੀਰੀਆਂ ਦਾ ਪੱਕਰ ਤਾਂ ਨਹੀਂ ਕੋਈ ਜਿਹੜੀ ਮਾੜੀ ਮੋਟੀ ਕਿਤੇ ਤੂੰ ਹੀ ਛੱਡਿਆ ਸੀ ਥੱਲੇ ਲੱਗੀ ਹੋਈ?
ਹੂੰ
ਨਾ ਨਾ, ਕੋਈ ਜ਼ਿਆਦਾ ਲੋਟ ਮਾੜਾ ਮੋਟਾ ਸੁੱਕ ਜਾਂਦੇ ਆ, ਧਰਤੀ ਸੁੱਕ ਜਵੇ ਸਭ ਕੁਛ ਸੁੱਕ ਜਾਂਦਾ ਯਾਰ।
ਉਹ ਕਿਸ ਨਹੀਂ ਹੁੰਦਾ ਹੈਗਾ। ਥੱਲੇ ਪਾਣੀ ਦਾ ਇਹਨੂੰ ਜਿਹੜਾ ਕਹਿੰਦਾ ਪੰਮੇ ਦੇ ਪਾਣੀ ਨਾ ਇਹਦੇ ਔਖਾ, ਸਭ ਕੁਝ ਸੁੱਕ ਜਾਂਦਾ ਗੈਲੇ।
ਹਾਂ, ਧਰਤੀ ਸੁੱਕ ਜਵੇ ਇੱਕ ਵਾਰੀ।
ਆਹ ਸਭ ਕੁਝ ਸੁੱਕ ਜਾਣਾ ਗੈਲੇ, ਉਹਦਾ ਪਤਾ ਵੀ ਨਹੀਂ ਲੱਗਣਾ। ਮਾੜੀ ਮੋਟੀ ਕੋਈ ਸਾਰੀ ਥੱਲੇ ਵੱਲ ਲੱਗੀ ਹੋਈ ਹੈ, ਐਡੀ
ਹਾਂ
ਉਹ ਵੀ ਐ ਨਹੀਂ ਹੈਗਾ ਵੀ ਸਾਰੀ ਬਾਲੂ ਆ, ਇੱਕ ਇੱਕ
ਨਹੀਂ ਹੈਗੀ। ਉਹ ਵੀ ਜਿਹੜਾ ਹਰਾ ਦਾਣਾ,
ਹਾਂ,
ਅੱਧੇ ਦਾਣੇ ਨੂੰ ਬਸ।
ਇੱਕ ਅੱਧਾ ਦਾਣਾ ਜਿਹੜਾ ਹਰਾ ਮਾੜਾ ਮੋਟਾ, ਉਹ ਥੋੜਾ ਤੁਰਿਆ ਗਰਮੈਸ਼ ਜੀ 'ਚ, ਹੋਰ ਨਹੀਂ ਹੈਗਾ ਕੋਈ ਵੀ।
ਇੱਕ ਅੱਧਾ ਤਾਂ ਥੋੜੀ ਜਿਹੀ ਤਾਂ ਪੱਕੀ ਹੋਈ ਉਹਦੀ।
ਸਾਡੀ ਤਾਂ ਪੱਕੀ ਵੀ ਸੀ, ਪੱਕੀ ਵੀ ਸੀ, ਅਸੀਂ ਕੱਲ੍ਹ ਵੀ
ਹੂੰ।
ਤੂੰ ਤਾਂ ਹਰੀ ਆ ਦੇਖ ਕੇ ਤਾਂ ਆਇਆ, ਸਾਡੀ ਤਾਂ ਹਰੀ ਆ ਹਲੇ,
ਗੱਲ ਕਰੀ
ਨਹੀਂ ਤਾਂ ਵਢਾ ਦੇਣੀ ਦੀ
ਹਜਾ ਹੁਣ ਦੇਖ ਇੱਧਰ,
ਦਾਣਾ ਹਰਾ ਪਿਆ।
ਪਹਿਲੀ ਤਰੀਕ ਨੂੰ ਵੱਢ ਦੇਣੀ ਦੀ ਉਹ ਕੱਲ ਨੂੰ ਪੱਕੀ ਦੀ
ਕੱਲ੍ਹ ਨੂੰ ਜਾਂ ਪਰਸੋਂ ਨੂੰ ਵੜ ਦੇਣੀ ਸੀ ਬਸ, ਜਾਂ ਮੀਂਹ ਨਾ ਪੈਂਦਾ।
ਚੱਲ ਕੋਈ ਨੀ, ਹੁਣ ਇੱਕ ਅੱਧਾ ਦਿਨ ਉੱਧਰ ਉੱਧਰ ਹੋ ਜੂਗੀ, ਕੋਈ ਫਰਕ ਨਹੀਂ ਹੁੰਦਾ।
ਹੁਣ ਤਾਂ ਦਸ ਤਰੀਕ ਆਉਣੀ ਆ।
ਹੁਣ ਤਾਂ ਦਸ ਆਊਗੀ ਬਾਈ ਥੱਲੇ, ਜੇ ਥੱਲੇ ਵੀ ਸੁੱਕਣਾ ਦੇਖਣਾ, ਜੇ ਥੱਲੇ ਗਿੱਲਾ ਹੋਇਆ ਫਿਰ
ਦਸ
ਜ਼ਿਆਦਾ ਗਿੱਲੀ ਆ, ਗਿੱਲੀ ਜ਼ਿਆਦਾ ਹੈ।
ਨੁਕਸਾਨ ਮਸ਼ੀਨ ਹੈ।
ਥੱਲੇ ਨੂੰ ਪਾਣੀ
ਗਿੱਲੀ ਪਾ ਤੇੜ ਆ ਜਾਣੀ, ਪਾਣੀ ਨਹੀਂ ਖੜਿਆ
ਨਹੀਂ, ਪਾਣੀ ਪਣਾ ਹੈ ਨਾ, ਮਤਲਬ ਪਣਾ ਕਰਕੇ।
ਪਾਣੀ ਲਾਤਾ ਤਾਂ ਇਹਨਾਂ ਨੇ, ਪਾਣੀ ਲਾਤਾ ਦਸ ਦਿਨ ਪਹਿਲਾਂ,
ਬਣੇ
ਅੱਛਾ,
ਉਹਦੇ ਬਾਅਦ ਮੀਂਹ ਪਿਆ ਭਰ ਕੇ।
ਉਹ ਪਾਣੀ ਦਾ
ਮੈਂ ਤਾਂ ਤੁਹਾਨੂੰ ਇੱਥੇ ਵੀ ਰੋਕ ਹਟਿਆ ਜਿਹੜਾ ਟਰਾਂਸਫਾਰਮਰ ਸੜਿਆ ਤਾ, ਉੱਥੇ ਤੁਹਾਨੂੰ
ਮੈਂ ਉੱਥੇ ਤਾਂ
ਉੱਥੇ ਲਾਇਆ ਹੀ ਨਹੀਂ,
ਰੋਕਿਆ ਤਾ, ਮੈਂ ਹਲੇ ਖੜ
ਲਾਇਆ
ਲਾਇਆ ਹੀ ਨਹੀਂ ਹੈਗਾ,
ਜਾਓ, ਪੱਚੀ ਛੱਬੀ ਲੰਘਾ ਲਓ ਹਲੇ।
ਲਾਇਆ ਨਹੀਂ ਉਰੇ, ਜੇ ਉਰੇ
ਲਾਇਆ ਨਹੀਂ ਅਸੀਂ।
ਲਾਇਆ ਨੀ ਤਾਂ।
ਲਾਇਆ ਵਾ ਹੁਣ ਤਾਂ ਵਿਛ ਗਈ ਤੀ।
ਅੱਛਾ, ਮੈਂ ਤੁਹਾਨੂੰ ਰੋਕੀ ਗਿਆ ਉਦਣ।
ਹਾਂ, ਮੈਂ ਇਹਨੂੰ ਉੱਥੇ ਬਹੁਤ ਰੋਕਿਆ, ਮੈਂ ਪਾਣੀ ਨਾ ਲਾ, ਰਹਿਣ ਦੇ, ਵਾਢੇ ਹੋ ਜਾਣੀ ਦਸ ਦਿਨ ਤੱਕ, ਪੰਜ ਦਿਨ ਤੱਕ।
ਉਹਦਾ ਕੁਦਰਤੀ ਉਹਦਾ ਕੁਦਰਤੀ ਟਰਾਂਸਫਾਰਮ ਥੋੜਾ ਸੜ ਗਿਆ, ਉਹਦੇ ਕਰਕੇ ਥੋੜਾ ਲੋਟ ਰਿਹਾ ਪਾਣੀ ਦਾ, ਨਹੀਂ ਤੁਸੀਂ ਲਾ ਗਏ ਤੇ।
ਉਹੀ ਕੰਮ ਹੋ ਗਿਆ।
ਚੱਲ ਕਿਤੇ ਨਹੀਂ ਹੁਣ, ਜਿਹੜਾ ਕੋਈ ਹੋਣਾ ਤਾਂ ਹੋ ਗਿਆ।
ਚਲੋ।
ਐਂਡ 'ਚ ਪਾਣੀ ਨਾ ਲਾ ਜੀਰੀ ਨੂੰ, ਮੰਨਿਆ ਹੀ ਨਹੀਂ ਹੈਗਾ, ਪਾਣੀ ਲਾ ਕੇ ਖੜਾ।
ਗਿਰ ਉਹਦਾ ਬਾਈ ਇਹਨੇ ਪਾਣੀ ਲਾਇਆ, ਜਿਹਨੇ ਕਿਹਾ ਪਾਣੀ ਲਾਇਆ ਤਾਂ ਉਹ ਵੀ ਗਿਰ ਗਈ,
ਹਾਂ, ਨਹੀਂ ਪਾਣੀ ਤਾਂ ਨਹੀਂ, ਹਵਾ ਜਿੱਥੇ ਲੰਘ ਗਈ ਹਵਾ ਨਹੀਂ ਦੇਖਦੀ।
ਜਿੱਥੇ ਹਵਾ ਵੱਜ ਗਈ ਗਿਰ ਗਈ ਉਹ।
ਹਾਂ
ਆਏ ਤਾਂ ਬਿਨਾਂ ਬਾਹ ਪਾਣੀ ਤੇ ਵੀ ਗਿਰੀਆਂ।
ਯਾਰ, ਚੰਗੇ ਚੰਗੇ ਗੰਨੇ ਗੇਰਦੇ ਜਿੱਥੇ ਨੂੰ ਹਵਾ ਲੰਘ ਗਈ ਯਾਰ।
ਫੇਰ ਫੇਰ ਜਾਂ ਹਵਾ ਦਾ ਬੁੱਲਾ ਵੱਜ ਗਿਆ।
ਹੈਂ, ਜਿੱਥੇ ਨੂੰ ਨਹੀਂ ਲੰਘੀ ਹਵਾ, ਉਹ ਗੰਨੇ ਖੜੇ ਆ ਉੱਥੇ।
ਹਾਂ, ਫੇਰ ਸਾਲਿਆ ਊਂ ਭੁਲੇਖਾ ਪੈਣਾ ਤੇ ਟੇਢੀ ਹੋਣ ਲੱਗ ਗਈ। ਮੈਂ ਕਿਹਾ ਕੱਚਾ ਦਾਣਾ ਇੱਥੇ ਰਹਿ ਜਾਂਦੇ, ਥਲੀ ਪਟਾਸ ਬਣ ਜਾਣੀ ਸੀ, ਤਾਂ ਪਾਣੀ ਛੁਡਵਾਇਆ ਤਾਂ ਮੈਂ ਛੱਡ ਦੇ ਕਿਹਨੇ ਕਿਤੇ ਮੈਂ ਕਿਹਾ ਪਾਣੀ ਖੜਨਾ।
ਨਹੀਂ ਨਹੀਂ, ਪਟਾ ਧਰਤੀ ਵੀ ਜੜ ਬਹੁਤ ਡੂੰਘੀ ਹੁੰਦੀ ਇਹਦੀ ਤਾਂ, ਉੱਪਰੇ ਜੜ ਪਈ ਆ ਯਾਰ, ਥੱਲੇ ਗਿੱਲ ਵਿੱਚ ਜੜ ਪਈ ਆ।
ਉਹ ਗੁਰਮੁਖ ਗੱਲ ਪਤਾ ਕਿਆ ਯਾਰ, ਉੱਥੇ ਦੀ ਤੈਨੂੰ ਉਹ ਮਿੱਟੀ ਦਾ ਤੈਨੂੰ ਤੈਂ ਵੀ ਲਾ ਲਈ, ਭੇਤ ਆ ਤੈਨੂੰ ਵੀ ਮੈਨੂੰ ਵੀ ਭੇਤ ਹੈ।
ਹਾਂ ਹਾਂ ਹਾਂ
ਉੱਥੇ ਪੈਂਦੀ ਤੇੜ ਚਾਰ ਉਂਗਲ ਦੀ, ਉਹ ਤੇੜ 'ਚ ਹਵਾ ਪੈ ਕੇ ਨਾ ਜਿਹੜਾ ਨਾਲ ਬੁੱਝਾ ਹੈ ਤੇੜ ਦੇ, ਹੁਣ ਸੁੱਕਾ ਪਿਆ ਦਾ ਸਾਲਾ ਪੱਥਰ ਵਰਗਾ।
ਹਾਂ ਹਾਂ। ਅੱਛਾ, ਮੈਂ ਸਮਝ ਗਿਆ ਥੱਲੇ ਉਹਦੇ ਰੇਤਾ ਹੀ ਆਇਆ ਤਾਂ।
ਮੈਂ ਕਿਹਾ ਇਹਨੇ ਸਾਲੀ ਨੇ ਪਟਾਸ ਨਹੀਂ, ਪਟਾਸ ਰਹਿ ਜਾਣੀ ਬਸ।
ਐਂ ਤਾਂ ਥੱਲੇ ਤਿੰਨ ਫੁੱਟ ਰੇਤਾ ਹੀ ਹੈ ਥੱਲੇ।
ਰੇਤਾ ਉਹਦੇ ਥੱਲੇ ਉੱਪਰ ਹੀ ਆ ਬਸ।
ਹਾਂ, ਉੱਪਰ ਹੀ ਆ। ਹਾਂ, ਉੱਪਰ ਹੀ ਆ ਡਾਕਟਰ।
ਹਾਂ ਚੱਲ ਹੁਣ ਦੇਖੀ ਜਾਂਦੀ ਕਿਆ ਬਣੂਗਾ।
ਤੇ ਮੈਂ ਦੇਖਦਾ ਫਿਰ ਗੇੜਾ ਮਾਰ ਕੇ ਆਉਂਦਾ।
ਮਾਰਿਆ ਗੇੜਾ ਹੁਣ ਕਿਆ ਫਾਇਦਾ, ਸਵੇਰੇ ਜਾਈ ਹੁਣ ਤਾਂ ਉਸ ਪੈ ਗਈ ਦੀ ਨਹੀਂ ਗੱਲ।
ਉਹ ਨਹੀਂ, ਮੈਨੂੰ ਖਬਰੇ ਚਿੱਤਾ ਹੀ ਮਿਲ ਜਵੇ, ਚਿੱਤਾ ਹੀ ਮਿਲ ਜਵੇ ਖਬਰੇ, ਦੇਖਿਆ ਮੈਂ।
ਹਾਂ ਹਾਂ
ਮੋਟਰਸਾਈਕਲ ਸਾਈਕਲ ਤੇ ਭੱਜਾ ਵੀ ਨਹੀਂ ਹੈਗਾ ਉੱਤੇ।
ਸਾਈਕਲ ਲੈ ਕੇ ਜਾਈ ਨਾਲੇ
ਸਾਈਕਲ ਤਾਂ ਦਿਨ ਚ ਜਾਂਗਾ, ਹੁਣ ਰਾਤ ਕਰਕੇ ਹੁਣ ਸਾਈਕਲ ਪਰ ਉੱਥੇ ਹੁਣੀ ਪਹੁੰਚ ਜਾਣਾ ਏ।
ਨਾ ਸਾਈਕਲ ਪਰ ਜਾਈ ਜਾਂ ਲਿਆਇਆ ਸਾਲਾ ਛੇ ਸੱਤ ਅੱਠ ਗਿਆਰਾਂ ਹਜ਼ਾਰ ਰੁਪਇਆ ਲਾਇਆ ਇਹਦੇ ਪਰ, ਮੈਂ ਇਹਦੇ ਪਰ ਚਲਾਇਆ ਕਰ ਹੁਣ ਸਾਈਕਲ
ਰੋਪੜ ਜਿੰਨੀ ਬਾਤ ਹੈ। ਛੇ ਸੱਤ ਅੱਠ
ਛੇ ਸੱਤ ਅੱਠ ਗਿਆਰਾਂ।
ਵਧੀਆ। ਸੌ ਰੁਪਏ ਦਾ ਫਾਇਦਾ ਹੋਣਾ, ਪੰਜਾਹ ਰੁਪਏ ਦਾ ਫਾਇਦਾ ਹੋਣਾ ਇੱਕ ਗੇੜੇ ਦਾ।
ਗਿਆਰਾਂ ਹਜ਼ਾਰ।
ਸੱਤ ਸੱਤ ਚੌਦਾਂ, ਚੌਦਾਂ ਕਿਲੋਮੀਟਰ ਹੋ ਗਿਆ। ਸਵੇਰੇ ਚਾਹੇ ਜਾਈ ਹੁਣ।
ਕਿਆ ਸਾਈਕਲ ਹੈ ਰੇ ਇਹਦਾ ਕੁਛ ਨਹੀਂ, ਦੂਏ ਸਾਈਕਲ ਤਾਂ ਦੂਏ ਹੀ ਤੇ।
ਲੈ ਉਹ ਸਾਈਕਲ ਬਹੁਤ ਵਧੀਆ ਹੈ ਸਾਈਕਲ।
ਚਲਾ ਕੇ ਦੇਖ ਇੱਕ ਵਾਰ।
ਹੈਂ, ਸਾਈਕਲ ਤਾਂ ਵਧੀਆ, ਗੱਦੀ ਹੋਈ ਦੀ ਇੰਨੀ ਕੁ ਯਾਰ।
ਗੱਦੀ ਬੜੀ ਲਵਾ ਲਵੇ,
ਬੜੀ ਲਵਾ ਕੇ ਲਿਆਏ ਆ, ਬੜੀ ਲੱਗੀ ਆ।
ਹਾਂ, ਗਲੀ ਬੜੀ ਆ।
ਬੜੀ ਗੱਦੀ।
ਉਹ ਬੜੀ ਗੱਦੀ ਆ ਉਹਦੀ।
ਚਲਾ ਕੇ ਦੇਖ ਇੱਕ ਵਾਰ ਚਲਾ ਕੇ।
ਹਾਂ ਚਲਾ ਕੇ ਦੇਖ ਤੂੰ, ਚਲਾ ਕੇ ਤਾਂ ਦੇਖ ਤੂੰ ਕਿਆ ਯਾਰ ਮੈਂ ਚਲਾਇਆ ਕੱਲ, ਕਾਹਨੂੰ ਕਹਿੰਦਾ ਸਾ ਇੰਨਾ ਰੈਲਾ।
ਅੱਛਾ। ਅੱਛਾ, ਕਿੰਨੇ ਕਿੰਨੇ ਪੈਰ ਰਾਤ ਇਹਦੇ ਪਰ?
ਇਹਦੇ ਗਿਆਰਾਂ ਹਜ਼ਾਰ ਚ ਪੈ ਗਿਆ ਇਹ।
ਅੱਛਾ।
ਹਾਂ ਇਹ ਸ਼ੌਕਰ ਵੀ ਆ ਪੂਰੇ, ਡਿਸਕ ਬ੍ਰੇਕਾਂ ਆ, ਉੱਥੀ ਜਾਮ ਹੋ ਜਾਂਦਾ ਜਦੀ।
ਸਾਢੇ ਕੁ ਦਸ ਹਜ਼ਾਰ ਦਾ ਪੈ ਗਿਆ। ਗੇਰਾਂ ਵਾਲਾ ਨਹੀਂ ਹੈਗਾ।
ਅੱਜ ਵਧੀਆ ਮੋਡੀਫਿਕੇਸ਼ਨ ਕਰਨੇ ਪਿੱਛੇ ਪੈਸੇ ਬਣਾ ਸਾਢੇ ਛੇ ਹਜ਼ਾਰ ਰੁਪਈਆ ਵਧਾ ਦਿੱਤਾ।
ਹੋਰ ਹੱਡ ਪੈਰ ਮੋਟੇ ਰਲ ਜਾਊ ਨਾ।
ਹੈਂ।
ਇਹ
ਟਾਇਰਾਂ ਦਾ ਫਰਕ ਆ, ਟਾਇਰਾਂ ਦਾ ਫਰਕ ਆ, ਹੱਡ ਪੈਰ ਮੋਟੇ ਆ।
ਟਾਇਰਾਂ ਦਾ ਟਾਇਰਾਂ ਦਾ ਵੀ ਫਰਕ ਹੈ, ਟਾਇਰ ਚੌੜੇ ਆ।
ਠੀਕ ਆ, ਸ਼ੌਕਰ ਲੱਗਿਆ ਹੋਇਆ ਯਾਰ।
ਹਾਂ ਤੇ ਡਿਸਕ ਬ੍ਰੇਕਾਂ ਐ।
ਚਲੋ ਠੀਕ ਆ ਬਾਈ, ਮੈਂ ਤਾਂ
ਰੈਲਾ ਦਾ ਬਹੁਤ ਹੈ। ਚੰਗਾ
ਚਲੋ ਠੀਕ ਆ ਜੀ।
ਚੱਲਾਂ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਸਤਿ ਸ੍ਰੀ ਅਕਾਲ ਜੀ।